ਕਈ ਵੱਡੀਆਂ ਚੁਣੌਤੀਆਂ ਵੀ ਹੈ, ਆਪਾਂ ਬਲਬੂਤੇ ਦੀ ਗੱਲ ਵੀ ਕਰਾਂਗੇ ਤੇ ਚੁਣੌਤੀ ਦੀ ਗੱਲ ਵੀ ਕਰਾਂਗੇ, ਖਾਸ ਤੌਰ ਤੇ ਜਿਹੜੀ ਕਿਸਾਨੀ ਅੰਦੋਲਨ ਵੱਲੋਂ ਵੀ ਹੈ। ਕਿਵੇਂ ਦੇਖਦੇ ਹੋ ਇਸ ਮੁੱਦੇ ਤੇ?
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਪਿਛਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵਿਸਥਾਰ ਹੋਇਆ ਪੰਜਾਬ ਦੇ ਵਿੱਚ, ਵਿਰੋਧ ਵੀ ਹੋਇਆ, ਮੈਂ ਮੰਨਦਾ ਇਸ ਗੱਲ ਨੂੰ, ਪਰ ਵਿਰੋਧ ਮੈਂ ਪਹਿਲਾਂ ਵੀ ਲਗਾਤਾਰ ਚੈਨਲਾਂ ਤੇ ਰੱਖਦਾ ਰਿਹਾ, ਕਿਉਂਕਿ ਅਸੀਂ 85% ਪੰਜਾਬ ਸਾਡੇ ਤੋਂ ਅਛੂਤਾ ਸੀ ਔਰ ਉੱਥੇ ਅਕਾਲੀ ਦਲ ਲੜਦਾ ਸੀ। ਔਰ ਅਕਾਲੀ ਦਲ ਨੇ ਪਹਿਲਾਂ ਜਿਹੜਾ ਹੈਗਾ ਇਹ ਗੱਲ ਫੈਲਾਈ ਕਿ ਜਿਹੜਾ ਇਹ ਜੀ ਇਹ ਮੰਡੀਆਂ ਜਿਹੜੀਆਂ ਇੱਕ ਖਤਮ ਹੋ ਜਾਣਗੀਆਂ ਜੀ, ਮੰਡੀਆਂ ਬੰਦ ਹੋ ਜਾਣਗੀਆਂ ਸਾਨੂੰ, ਉਸ ਤੋਂ ਬਾਅਦ ਉਹ ਪਲਟੀ ਮਾਰ ਗਏ।
ਭਾਜਪਾ ਦੀ ਠਹਿਰਾ ਰਿਹਾ, ਜਿਹਦੇ ਕਰਕੇ ਕਹਿ ਰਹੇ ਵੀ ਕਿਸਾਨ ਵੀ ਇਹਨਾਂ ਤੋਂ ਪਰੇਸ਼ਾਨ ਆ। ਹਾਲਾਂਕਿ ਵੱਖਰੀ ਗੱਲ ਹੈ, ਆਪਾਂ ਇਸ ਮੁੱਦੇ ਤੇ ਵੀ ਗੱਲ ਕਰਾਂਗੇ ਕਿ ਕਿਸਾਨ ਇਕੱਲੇ ਭਾਜਪਾ ਦੇ ਨਹੀਂ, ਆਪ ਦੀ ਗੱਲ ਵੀ ਕਰ ਰਹੇ ਆ।
ਜਦੋਂ ਕੇਂਦਰੀ ਮੰਤਰੀ ਜਿਹੜੇ ਅਰਜੁਨ ਮੁੰਡਾ ਜੀ, ਪਿਊਸ਼ ਗੋਇਲ ਜੀ, ਉਹ ਪੰਜ ਫਸਲਾਂ ਦੀ ਲੈ ਕੇ ਆਏ, ਕਹਿੰਦੇ ਅਸੀਂ ਆਹ ਚੱਕੋ ਜੀ, ਪੰਜ ਫਸਲਾਂ ਦੀ ਪੀਡੀਸੀ, ਤੁਸੀਂ ਉਗਾਓ ਮੂੰਗੀ ਸਾਰੀ ਅਸੀਂ ਚੱਕਾਂਗੇ ਬਾਸਮਤੀ ਦੇ ਨਾਲ, ਬਾਸਮਤੀ ਵੀ ਸਾਰੀ ਅਸੀਂ ਚੱਕਾਂਗੇ, ਨਰਮਾ ਵੀ ਅਸੀਂ ਚੱਕਾਂਗੇ। ਉਹ ਉੱਥੇ ਰਾਤ ਨੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਮੇਰਾ ਸੁਪਨਾ ਪੂਰਾ ਕਰਤਾ, ਔਰ ਤੜਕੇ ਜਿਹੜਾ ਹੈਗਾ ਕਿਸਾਨ ਜਿਹੜੇ ਅੰਦੋਲਨਕਾਰੀ ਪੰਧੇਰ ਸਾਹਿਬ ਨੇ ਵੀ ਉੱਥੇ ਸ਼ਲਾਘਾ ਕੀਤੀ।
ਕਿ ਜਿਹੜੇ ਬਠਿੰਡਾ ਤੋਂ ਉਮੀਦਵਾਰ ਨੇ ਭਾਜਪਾ ਦੇ, ਉਹਨੂੰ ਪਿਛਲੇ ਦਰਵਾਜ਼ੇ ਰਾਹੀਂ ਜਿਹੜਾ Police ਵੱਲੋਂ ਬਾਹਰ ਕੱਢਣਾ ਪਿਆ।
ਮੈਂ ਆਮ ਆਦਮੀ ਪਾਰਟੀ ਦੇ ਆਗੂਆਂ ਦੀਆਂ ਫੋਟੋਆਂ ਵੀ ਭੇਜੀਆਂ ਸੀ ਇੱਕ ਦਿਨ ਕੁਝ ਜਰਨਲਿਸਟਾਂ ਨੂੰ ਕਿ ਆਹ ਤਾਂ ਦੇਖੋ ਜੀ, ਆਹ ਪਾ ਕੇ ਕਿਸਾਨ ਦਾ ਮਖੌਟਾ ਤੇ ਸਵਾਲ ਪੁੱਛਦੇ ਫਿਰਦੇ ਆ, ਮਖੌਟਾ ਸੰਘਰਸ਼ੀਲ ਆਗੂ ਦਾ ਵੀ ਅਸੀਂ ਤਾਂ ਜੀ ਕਿਸਾਨ ਜਥੇਬੰਦੀ ਆ, ਮੁੜ ਕੇ ਉਹੀ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੀ ਰੈਲੀ ਤੁਰੇ ਫਿਰਦੇ ਆ।
ਆਖਰ ਕਿਉਂ ਇੱਕ ਪਾਰਟੀ ਨੂੰ ਟਾਰਗੇਟ ਕੀਤਾ ਜਾ ਰਿਹਾ? ਭਾਜਪਾ ਕਹਿੰਦੀ ਹੈ ਕਿ ਇਹਦੇ ਪਿੱਛੇ ਕਿਤੇ ਨਾ ਕਿਤੇ ਕੁਝ ਤਰ੍ਹਾਂ ਦਾ ਰਾਜਸੀ ਪਿਛੋਕੜ ਜਾਂ ਰਾਜਸੀ ਨਜ਼ਰੀਆ, ਮਨਸ਼ਾ, ਏਜੰਡਾ ਹੋ ਸਕਦਾ ਹੈ।
ਇਹਦੇ ਪਿੱਛੇ ਜਿਹੜੇ ਕਿਸਾਨਾਂ ਦੇ ਮਨਸ਼ਾ ਤੇ ਏਜੰਡਾ, ਉਹ ਕਿਸਾਨਾਂ ਨੂੰ ਬਚਾਉਣਾ, ਕਿਸਾਨੀ ਖੇਤੀ ਨੂੰ ਬਚਾਉਣਾ। ਕਿਸਾਨਾਂ ਦੀਆਂ ਜਥੇਬੰਦੀਆਂ ਨੇ ਜਿਹੜੀਆਂ, ਉਹ ਜਦੋਂ ਕਿਸਾਨਾਂ ਲਈ ਖੜਦੀਆਂ ਨੇ ਤੇ ਕਿਸਾਨਾਂ ਨੂੰ ਬਚਾਉਣਗੀਆਂ, ਤੇ ਜੇ ਜੋ ਵੀ ਕਿਸਾਨਾਂ ਦੇ ਉੱਤੇ ਹਮਲਾ ਕਰੇਗਾ, ਕਿਸਾਨਾਂ ਨੂੰ ਖਤਮ ਕਰਨ ਦੀ ਗੱਲ ਕਰੇਗਾ, ਕਿਸਾਨ ਵਿਰੋਧੀ ਨੀਤੀਆਂ ਲਾਏਗਾ, ਕਿਸਾਨ ਜਥੇਬੰਦੀਆਂ ਉਹਦੇ ਵਿਰੁੱਧ ਖੜਨਗੀਆਂ ਹੀ ਖੜਨਗੀਆਂ। ਔਰ ਅਗਲੀ ਗੱਲ ਜਿਹੜੀ ਇਹ ਆ ਕਿ ਪੰਜਾਬ ਇਕੱਲੇ ਦੇ ਵਿੱਚ ਹੀ ਨਹੀਂ ਵਿਰੋਧ ਹੋ ਰਿਹਾ, ਇਹ ਸਾਡਾ ਜਿਹੜਾ ਭਾਰਤ ਪੱਧਰਾ ਸੰਯੁਕਤ ਕਿਸਾਨ ਮੋਰਚਾ, ਉਸ ਵੱਲੋਂ ਹੀ ਅਸੀਂ ਜਿਹੜਾ ਵਿਰੋਧ ਦਾ ਸੱਦਾ ਦਿੱਤਾ ਹੈ ਕਿ BJP ਦੇ ਕੈਂਡੀਡੇਟ ਨੇ, ਉਹਨਾਂ ਦਾ ਵਿਰੋਧ ਕੀਤਾ ਜਾਵੇਗਾ।
ਸੋ ਆਉਣ ਵਾਲੇ ਦਿਨਾਂ 'ਚ ਵੀ ਲੱਗਦਾ ਕਿ ਵਿਰੋਧ ਜਿਹੜੀਆਂ ਕਿਸਾਨ ਜਥੇਬੰਦੀਆਂ ਜਾਰੀ ਰੱਖਣਗੀਆਂ?
ਪੰਜਾਬ 'ਚ ਵੱਡੀ ਪੱਧਰ ਤੇ ਵਿਰੋਧ ਹੋ ਰਿਹਾ BJP ਦਾ। ਅਸੀਂ ਸਵਾਲਨਾਮਾ ਬਣਾਇਆ ਵੀ ਆਹ ਸਵਾਲਾਂ ਦੇ ਸਾਡੇ ਜਵਾਬ ਦੇ, ਨਹੀਂ ਦਿੰਦੇ ਫਿਰ ਅਸੀਂ ਉੱਥੇ ਵਿਰੋਧ ਕਰਨੇ ਆ, ਕਾਲੇ ਝੰਡੇ ਵੀ ਦਿਖਾਉਣੇ ਆ। ਔਰ ਇਸੇ ਤਰ੍ਹਾਂ ਪੂਰੇ ਭਾਰਤ ਦੇ ਵਿੱਚ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ, ਉਹਦੇ 'ਚ ਸ਼ਾਮਲ ਜਥੇਬੰਦੀਆਂ ਦਾ ਐਲਾਨ ਹੈ ਕਿ ਅਸੀਂ BJP ਦਾ ਹਰ ਸੰਭਵ ਜਿਹੜਾ ਵਿਰੋਧ ਉਹ ਕਰਾਂਗੇ, ਕਿਉਂਕਿ ਸਾਨੂੰ ਅੰਦੋਲਨ ਨਹੀਂ ਕਰਨ ਦੇ ਰਹੇ, ਨਾ ਮੰਗਾਂ ਮੰਨ ਰਹੇ ਨੇ ਤੇ ਨਾ ਹੀ ਸਾਨੂੰ ਅੰਦੋਲਨ ਕਰਨ ਦੇ ਰਹੇ ਨੇ।
News ਬਿਹਾਈਂਡ News ਦਰਸ਼ਕਾਂ ਦਾ ਸਵਾਗਤ ਹੈ। ਸਤਿ ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਬਹੁਤ ਸਾਰੇ ਮੁੱਦੇ ਉੱਭਰ ਕੇ ਸਾਹਮਣੇ ਆਉਂਦੇ ਆ। ਆਪਾਂ ਜਿਸ ਮੁੱਦੇ ਦੀ ਗੱਲ ਕਰ ਰਹੇ ਹਾਂ, ਭਾਰਤੀ ਜਨਤਾ ਪਾਰਟੀ ਕੌਮੀ ਪੱਧਰ ਤੇ ਤਾਂ ਇੱਕ ਲਲਕਾਰ ਦੇ ਹੀ ਰਹੀ ਹੈ। ਪੰਜਾਬ 'ਚ ਪਹਿਲੀ ਵਾਰੀ ਪਾਰਲੀਮੈਂਟ ਚੋਣਾਂ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਬਲਬੂਤੇ ਨਾਲ ਮੈਦਾਨ 'ਚ ਉਤਰ ਰਹੀ ਹੈ। ਕਈ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ, ਜਿਹਦੇ 'ਚ ਇੱਕ ਵੱਡੀ ਚੁਣੌਤੀ ਹੈ ਕਿਸਾਨੀ ਅੰਦੋਲਨ ਦਾ। ਕਿਸਾਨਾਂ ਨੂੰ ਕਈ ਮੁੱਦਿਆਂ ਤੇ ਲੈ ਕੇ ਰੋਸ ਹੈ, ਗਿਲਾ ਹੈ, ਸ਼ਿਕਵਾ ਹੈ ਕਿ ਸਾਡੇ ਨਾਲ ਜਿਹੜੀਆਂ ਗੱਲਾਂ ਤੇ ਸਹਿਮਤੀ ਬਣੀ ਸੀ, ਉਹ ਗੱਲਾਂ ਵੀ ਅੱਗੇ ਸਿਰੇ ਲੱਗਦਿਆਂ ਨਜ਼ਰ ਨਹੀਂ ਆਉਂਦੀਆਂ। ਖੈਰ, ਕਿਸਾਨਾਂ ਦਾ ਇੱਕ ਆਪਣਾ ਨਜ਼ਰੀਆ ਹੈ, ਭਾਜਪਾ ਦਾ ਆਪਣਾ ਨਜ਼ਰੀਆ ਹੈ। ਇਹ ਵੀ ਕਿਹਾ ਜਾ ਰਿਹਾ ਕਿ ਭਾਜਪਾ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਵੱਡੇ ਹਿਤੈਸ਼ੀ ਹਾਂ, ਆਉਣ ਵਾਲੇ ਸਮੇਂ 'ਚ ਮੌਕਾ ਮਿਲੇਗਾ ਤਾਂ ਕਿਸਾਨਾਂ ਨੂੰ ਇਹ ਦਿਖਾਇਆ ਜਾਏਗਾ ਕਿ ਕਿਸ ਕਦਰ ਅਸੀਂ ਕਿਸਾਨਾਂ ਦੀ ਮਦਦ ਤੇ ਖਰੇ ਉਤਰਦੇ ਹਾਂ। ਇਹਨਾਂ ਮੁੱਦਿਆਂ ਤੇ ਸਾਡੇ ਨਾਲ ਪੈਨਲ ਚਰਚਾ ਜਿਹੜੇ ਮਹਿਮਾਨ ਬਣੇ ਹੈ, ਕੁਲਦੀਪ ਸਿੰਘ ਧਾਲੀਵਾਲ ਜੀ, ਭਾਰਤੀ ਜਨਤਾ ਪਾਰਟੀ ਦੇ ਕੱਦਾਵਰ ਬੁਲਾਰੇ, ਜਾਣੇ ਪਹਿਚਾਣੇ ਚਿਹਰੇ। ਪਹਿਲਾਂ ਆਪਾਂ ਜੀ ਆਖਦੇ ਹਾਂ, welcome Dhaliwal ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਸਿੱਧੂ ਸਾਹਿਬ, ਆਪਦੇ ਦਰਸ਼ਕਾਂ ਦੇ ਰੂਬਰੂ ਕਰਨ ਦੇ ਲਈ।
ਮਿਹਰਬਾਨੀ। ਧਾਲੀਵਾਲ ਸਾਹਿਬ, ਪਾਰਲੀਮੈਂਟ ਦੀ ਗੱਲ ਕਰਦੇ ਹਾਂ। ਪਾਰਲੀਮੈਂਟ ਚੋਣਾਂ ਦੇ ਵਿੱਚ ਇਸ ਵਾਰ ਪਹਿਲੀ ਵਾਰ ਜਿਸ ਬਲਬੂਤੇ ਨਾਲ ਭਾਜਪਾ ਪੰਜਾਬ 'ਚ 13 ਸੀਟਾਂ ਲਈ ਮੈਦਾਨ 'ਚ ਉਤਰੀ ਹੈ, ਕਈ ਵੱਡੀਆਂ ਚੁਣੌਤੀਆਂ ਵੀ ਹੈ। ਆਪਾਂ ਬਲਬੂਤੇ ਦੀ ਗੱਲ ਵੀ ਕਰਾਂਗੇ ਤੇ ਚੁਣੌਤੀ ਦੀ ਗੱਲ ਵੀ ਕਰਾਂਗੇ, ਖਾਸ ਤੌਰ ਤੇ ਜਿਹੜੀ ਕਿਸਾਨੀ ਅੰਦੋਲਨ ਵੱਲੋਂ ਵੀ ਹੈ। ਕਿਵੇਂ ਦੇਖਦੇ ਹੋ ਇਸ ਮੁੱਦੇ ਤੇ?
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਪਿਛਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵਿਸਥਾਰ ਹੋਇਆ ਪੰਜਾਬ ਦੇ ਵਿੱਚ, ਵਿਰੋਧ ਵੀ ਹੋਇਆ, ਮੈਂ ਮੰਨਦਾ ਇਸ ਗੱਲ ਨੂੰ। ਪਰ ਵਿਰੋਧ ਮੈਂ ਪਹਿਲਾਂ ਵੀ ਲਗਾਤਾਰ ਚੈਨਲਾਂ ਤੇ ਰੱਖਦਾ ਰਿਹਾ, ਕਿਉਂਕਿ ਅਸੀਂ 85% ਪੰਜਾਬ ਸਾਡੇ ਤੋਂ ਅਛੂਤਾ ਸੀ ਔਰ ਉੱਥੇ ਅਕਾਲੀ ਦਲ ਲੜਦਾ ਸੀ। ਔਰ ਅਕਾਲੀ ਦਲ ਨੇ ਪਹਿਲਾਂ ਜਿਹੜਾ ਹੈਗਾ ਇਹ ਗੱਲ ਫੈਲਾਈ ਕਿ ਜਿਹੜਾ ਇਹ ਜੀ ਇਹ ਮੰਡੀਆਂ ਜਿਹੜੀਆਂ ਇੱਕ ਖਤਮ ਹੋ ਜਾਣਗੀਆਂ ਜੀ, ਮੰਡੀਆਂ ਬੰਦ ਹੋ ਜਾਣਗੀਆਂ ਸਾਨੂੰ, ਉਸ ਤੋਂ ਬਾਅਦ ਉਹ ਪਲਟੀ ਮਾਰ ਗਏ। ਤਾਂ ਕਿਤੇ ਨਾ ਕਿਤੇ ਉਹਨਾਂ ਨੇ ਭਾਜਪਾ ਦੀ ਪਿੱਠ 'ਚ ਛੁਰਾ ਮਾਰਿਆ ਔਰ ਧੋਖਾ ਕੀਤਾ ਭਾਰਤੀ ਜਨਤਾ ਪਾਰਟੀ ਨਾਲ। ਔਰ ਉਹਨਾਂ ਨੇ ਬਹੁਤ ਵੱਡਾ ਇੱਕ ਗੈਪ ਜਿਹੜਾ ਸੀ, ਜਿਨ੍ਹਾਂ ਨੂੰ ਉਹਨਾਂ ਨੂੰ ਲੱਗਦਾ ਸੀ ਕਿ ਸਾਡੇ ਸਿਰ ਤੇ ਹੀ ਭਾਜਪਾ ਹੈ ਪੰਜਾਬ ਦੇ ਵਿੱਚ, ਉਹ ਜਿਹੜਾ ਉਹਨਾਂ ਨੇ ਪਾੜਾ ਬਣਾਉਣ ਦੀ ਕੋਸ਼ਿਸ਼ ਕੀਤੀ ਰਾਜਸੀ ਲਾਹੇ ਲੈਣ ਦੇ ਲਈ, ਜਿਹਦੇ ਕਰਕੇ ਪੰਜਾਬ ਦੇ ਵਿੱਚ ਵੱਡੀਆਂ ਗਲਤਫਹਿਮੀਆਂ ਪੈਦਾ ਹੋਈਆਂ। ਔਰ ਉਹ ਤੁਸੀਂ ਦੇਖਿਆ ਹੀ ਹੈ, ਸਾਰੇ ਦੇਸ਼ ਦੇ ਵਿੱਚ ਕਿਤੇ ਕੋਈ ਅੰਦੋਲਨ ਨਹੀਂ, ਸਿਰਫ ਪੰਜਾਬ ਦੇ ਵਿੱਚ ਹੈ। ਉਹਨਾਂ ਦੀਆਂ ਪੈਦਾ ਕੀਤੀਆਂ ਹੋਈਆਂ ਗਲਤਫਹਿਮੀਆਂ ਦੇ ਰਾਜਸੀ ਲਾਹੇ ਲਏ ਲੋਕਾਂ ਨੇ, ਔਰ ਰਾਜਸੀ ਲਾਹੇ ਲੈ ਕੇ ਲੋਕਾਂ ਨੇ ਜਿਹੜੇ, ਮੈਂ ਸਿੱਧੇ ਤੌਰ ਤੇ ਗੱਲ ਕਰਨੀ ਚਾਹੁੰਦਾ ਆਮ ਆਦਮੀ ਪਾਰਟੀ ਦੀ, ਜਿਵੇਂ ਉਹਨਾਂ ਨੇ ਕਿਹਾ, ਕਿਉਂਕਿ ਆਪਾਂ ਅੰਦੋਲਨ ਜਦੋਂ ਲੜਿਆ ਸੀ, ਮੈਂ ਉਦੋਂ ਚੈਨਲਾਂ ਤੇ ਬੈਠਦਾ ਸੀ, ਤੁਹਾਡੇ ਚੈਨਲ ਤੇ ਵੀ ਆਉਂਦਾ ਸੀ, ਉਹ ਕਹਿੰਦੇ ਸੀ ਖੇਤੀ ਸਟੇਟ ਸਬਜੈਕਟ ਹੈ, ਕੇਂਦਰ ਨੇ ਕਿਵੇਂ ਟੱਚ ਕੀਤਾ।
ਤੋਂ ਖੇਤੀ ਸਟੇਟ ਸਬਜੈਕਟ ਕਹਿ ਕੇ ਅੰਦੋਲਨ ਲੜਿਆ। ਉਸ ਤੋਂ ਬਾਅਦ Election ਆ ਗਏ ਤਾਂ ਆਮ ਆਦਮੀ ਪਾਰਟੀ ਕਹਿੰਦੀ ਜੀ ਇਹ ਤਾਂ ਸਟੇਟ ਸਬਜੈਕਟ ਹੈ, ਅਸੀਂ ਐਂ ਕਰ ਦੇਣਾ, ਐਂ ਮਾਰਾਂਗੇ, ਐਂ ਕਰਕੇ ਚੁਟਕੀਆਂ ਮਾਰ ਕੇ ਐਮਐਸਪੀ ਦੇ ਦਾਂਗੇ। ਫੇਰ ਆ ਕੇ ਹਿੱਕ ਥਾਪੜੀ, ਕਹਿੰਦੇ ਮੂੰਗੀ ਚੱਕਾਂਗੇ। ਮੈਂ ਕਹਿਣਾ ਤੁਸੀਂ ਸਾਰਿਆਂ ਨੇ ਦੇਖਿਆ ਇਹ ਆ ਜਿਹੜੀ ਹਿੱਕ ਹੁੱਕ ਥਾਪੜੀ ਸੀ, ਇੱਕ ਦਾਣਾ ਨਹੀਂ ਚੱਕਿਆ ਗਿਆ ਸਿੱਧੂ ਸਾਹਿਬ, ਇੱਕ ਦਾਣਾ। ਔਰ ਉਦੋਂ ਬਾਅਦ ਜਦੋਂ ਵੀ ਕਿਤੇ ਕਿਸਾਨਾਂ ਤੇ ਮਾਰ ਪਈ ਤਾਂ ਮੁਆਵਜ਼ਿਆਂ ਵੇਲੇ ਅਸੀਂ ਕੁਕੜੀਆਂ ਦੇ ਮੁਆਵਜ਼ੇ ਦੇ ਦਾਂਗੇ। ਉਹ ਖਬਰਾਂ ਬਣਾਉਣੀਆਂ ਆਉਂਦੀਆਂ ਹੁੰਦੀਆਂ, ਜਿਹੜੇ ਕਲਾਕਾਰ ਹੁੰਦੇ ਨਾ ਜੀ, ਉਹਨਾਂ ਨੂੰ ਖਬਰਾਂ ਬਣਾਉਣੀਆਂ ਆਉਂਦੀਆਂ, ਉਹ ਖਬਰਾਂ ਬਣਾਈਆਂ ਗਈਆਂ, ਉਹ ਬਣਾਈਆਂ ਗਈਆਂ, ਪਰ ਮੁਆਵਜ਼ਾ ਕਿੱਥੇ ਜੀ? ਕੱਖ ਨਹੀਂ। ਕਹਿੰਦੇ ਸਾਨੂੰ ਕੇਂਦਰ ਤੋਂ ਲੈਣ ਦੀ ਲੋੜ ਨਹੀਂ, ਸਾਡੇ ਕੋਲੇ ਬਹੁਤ ਪਏ ਆ, ਕਿਉਂਕਿ ਉਹ ਇੱਕ ਬਣਾਉਣਾ ਚਾਹੁੰਦੇ ਸੀ ਇੱਕ ਗੱਲ ਜਿਹੜੀ ਹੈਗੀ ਕਿ ਕੇਂਦਰ ਦੇ ਖਿਲਾਫ ਪੰਜਾਬ, ਇਸ ਗੱਲ ਨੂੰ ਬਣਾ ਕੇ ਉਹਨਾਂ ਨੇ ਆਪਦੀ ਰਾਜਸੀ ਜਿਹੜੀਆਂ ਰੋਟੀਆਂ ਸੇਕੀਆਂ, ਸਰਕਾਰ ਬਣਾਈ, ਫਿਰ ਧੋਖਾ ਦਿੱਤਾ, ਕੁੱਟ-ਕੁੱਟ ਕੇ ਕਿਸਾਨ ਮਾਰੇ।
ਧਾਲੀਵਾਲ ਸਾਹਿਬ, ਇੱਕ ਸਵਾਲ ਮੈਂ ਲੈਣਾ ਚਾਹਾਂਗਾ।
ਇਹਦੇ ਕਰਕੇ ਕਿਸਾਨ ਹਤਾਸ਼ ਜਿਹੜੇ ਹੈ ਉਹ ਹੋਏ ਪੰਜਾਬ ਦੇ ਵਿੱਚ।
ਆਪਣੀ ਆਪਣੀ ਗੱਲ ਜ਼ਰੂਰ ਰੱਖਿਓ ਤੁਸੀਂ। ਜਿੱਥੋਂ ਤੱਕ ਸਵਾਲ ਹੈ ਆਪ ਦਾ, ਆਪ ਵਾਲੇ ਲਗਾਤਾਰ ਇਹ ਕਹਿ ਰਹੇ ਕਿ ਜੀ ਕੇਂਦਰ ਵੱਲੋਂ ਵਿਤਕਰਾ ਕੀਤਾ ਜਾ ਰਿਹਾ ਪੰਜਾਬ ਨਾਲ, ਪੰਜਾਬ ਦੇ ਹੱਕਾਂ ਦੀ। ਚਲੋ ਗੱਲ ਜਿਹੜੀ ਦੂਸਰੇ ਮੁੱਦਿਆਂ ਵੱਲ ਚਲੀ ਜਾਏਗੀ, ਉਹ ਕਿ ਪੰਜਾਬ ਨਾਲ ਧੱਕੇ ਕੀਤੇ ਜਾ ਰਹੇ ਆ, ਉਹ ਸਾਰਾ ਐਲੀਗੇਸ਼ਨ ਦੋਸ਼ ਹੀ ਭਾਜਪਾ ਦੇ ਸਿਰ। ਫਸਲੀ ਵਿਭਿੰਨਤਾ ਦੀ ਗੱਲ ਦੇਖੋ, ਤੁਸੀਂ ਆਪ ਕਿਸਾਨ ਹਿਤੈਸ਼ੀ ਹੋ, ਕਿਸਾਨੀ ਨਾਲ ਜੁੜੇ ਹੋ ਸਿੱਧੇ ਤੌਰ ਤੇ। ਫਸਲੀ ਵਿਭਿੰਨਤਾ ਦੀ ਗੱਲ ਕਰਦੇ ਆ, ਉਹ ਕਹਿੰਦੇ ਵੀ ਜੇ ਹੁਣ ਕੇਂਦਰ ਮਦਦ ਨਹੀਂ ਕਰੇਗਾ ਤਾਂ ਫਸਲੀ ਵਿਭਿੰਨਤਾ ਪੰਜਾਬ ਦੇ ਪੱਲੇ ਕੀ ਹੈ, ਕਿੱਦਾਂ ਲਾਗੂ ਕੀਤੀ ਜਾ ਸਕਦੀ ਹੈ? ਸੋ ਕਿਸੇ ਨਾ ਕਿਸੇ ਢੰਗ ਨਾਲ ਉਹ ਸਿੱਧੇ ਤੌਰ ਤੇ ਇਹਦੇ ਲਈ ਜ਼ਿੰਮੇਵਾਰੀ ਭਾਜਪਾ ਦੀ ਠਹਿਰਾ ਰਿਹਾ, ਜਿਹਦੇ ਕਰਕੇ ਕਹਿ ਰਹੇ ਵੀ ਕਿਸਾਨ ਵੀ ਇਹਨਾਂ ਤੋਂ ਪਰੇਸ਼ਾਨ। ਹਾਲਾਂਕਿ ਵੱਖਰੀ ਗੱਲ ਹੈ, ਆਪਾਂ ਇਸ ਮੁੱਦੇ ਤੇ ਵੀ ਗੱਲ ਕਰਾਂਗੇ ਕਿ ਕਿਸਾਨ ਇਕੱਲੇ ਭਾਜਪਾ ਦੇ ਨਹੀਂ, ਆਪ ਦੀ ਗੱਲ ਵੀ ਕਰ ਰਹੇ ਆ। ਜੀ ਧਾਲੀਵਾਲ ਸਾਹਿਬ।
ਦੇਖੋ, ਮੈਂ ਇਸ ਤੇ ਆਉਣਾ, ਫਸਲੀ ਵਿਭਿੰਨਤਾ ਦੀ ਗੱਲ ਜਿਹੜੀ ਆਪਾਂ ਇਹਨਾਂ ਨੇ ਕੀਤੀ, ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ, ਔਰ ਮੈਂ ਸਾਰੇ ਚੈਨਲਾਂ ਤੇ ਸਲਾਹੀ, ਭਾਵੇਂ ਉਹਨਾਂ ਦਾ ਮੈਂ ਵਿਰੋਧੀ ਹਾਂ ਰਾਜਨੀਤਿਕ, ਸਾਡੇ ਜਿਹੜੇ ਆ ਮਤਭੇਦ ਆ ਉਹਨਾਂ ਨਾਲ ਵਿਚਾਰਾਤਮਕ, ਪਰ ਮੈਂ ਸਲਾਹੀ ਕਿ ਸਾਡੇ ਪੰਜਾਬ 'ਚ ਬਾਸਮਤੀ ਮੂੰਗੀ ਇੱਕ ਚੰਗਾ ਬਦਲ ਹੋ ਸਕਦਾ। ਪਰ ਮੈਨੂੰ ਇਹ ਸੀ ਇਹ ਚੱਕ ਲੈਣਗੇ, ਕਿਉਂਕਿ ਇਹਨਾਂ ਨੇ ਕੀਤਾ, ਬਾਅਦ ਦੇ ਵਿੱਚ ਇਹ ਮੁੱਕਰ ਗਏ, ਕਹਿੰਦੇ ਜੀ ਇਹਦਾ ਕੇਂਦਰ ਕਰੇ। ਉਸ ਤੋਂ ਅੱਗੇ ਜਦੋਂ ਕੇਂਦਰ ਲੈ ਕੇ ਆਇਆ, ਤੁਸੀਂ ਦੇਖੋ ਸਿੱਧੂ ਸਾਹਿਬ, ਤੁਸੀਂ ਸਾਰੇ ਚੰਡੀਗੜ੍ਹ ਸੀ ਉਦੋਂ, ਜਦੋਂ ਕੇਂਦਰੀ ਮੰਤਰੀ ਜਿਹੜੇ ਅਰਜੁਨ ਮੁੰਡਾ ਜੀ, ਪਿਊਸ਼ ਗੋਇਲ ਜੀ, ਉਹ ਪੰਜ ਫਸਲਾਂ ਦੀ ਲੈ ਕੇ ਆਏ, ਕਹਿੰਦੇ ਅਸੀਂ ਆਹ ਚੱਕੋ ਜੀ, ਪੰਜ ਫਸਲਾਂ ਦੀ ਪੀਡੀਸੀ, ਤੁਸੀਂ ਉਗਾਓ ਮੂੰਗੀ ਸਾਰੀ ਅਸੀਂ ਚੱਕਾਂਗੇ ਬਾਸਮਤੀ ਦੇ ਨਾਲ, ਬਾਸਮਤੀ ਵੀ ਸਾਰੀ ਅਸੀਂ ਚੱਕਾਂਗੇ, ਨਰਮਾ ਵੀ ਅਸੀਂ ਚੱਕਾਂਗੇ। ਉਹ ਉੱਥੇ ਰਾਤ ਨੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਮੇਰਾ ਸੁਪਨਾ ਪੂਰਾ ਕਰਤਾ, ਔਰ ਤੜਕੇ ਜਿਹੜਾ ਹੈਗਾ ਕਿਸਾਨ ਜਿਹੜੇ ਅੰਦੋਲਨਕਾਰੀ ਪੰਧੇਰ ਸਾਹਿਬ ਨੇ ਵੀ ਉੱਥੇ ਸ਼ਲਾਘਾ ਕੀਤੀ, ਬਾਅਦ ਚ ਬਾਰਡਰ ਤੇ ਜਾ ਕੇ ਮੁੱਕਰ ਗਏ, ਕਿਉਂਕਿ ਇਹਨਾਂ ਦੀ ਆਪਦੀ ਕ੍ਰੈਡਿਟ ਵਾਰ ਦਾ ਰੌਲਾ ਹੈ। ਤੇ ਇਹ ਕਿਸਾਨਾਂ ਦੀ ਹਿਤੈਸ਼ ਜਿਹੜਾ ਨਾ ਤਾਂ ਸਰਕਾਰ ਹੈ, ਨਾ ਹੀ ਜਿਹੜੀਆਂ ਸੰਘਰਸ਼ੀਲ ਜਥੇਬੰਦੀਆਂ, ਉਹ ਸਰਹੱਦੋਂ ਕਿ ਉਹ ਆਪਦੇ ਕ੍ਰੈਡਿਟ ਵਾਰ ਚ ਹੈ। ਉਹ ਪੰਜਾਬ ਦੀ ਕਿਸਾਨੀ ਲਈ ਉਹਨਾਂ ਨੂੰ ਕੋਈ ਮਤਲਬ ਨਹੀਂ, ਕਿਉਂਕਿ ਜੇ ਪੰਜਾਬ ਦੀ ਕਿਸਾਨੀ ਨਾਲ ਮਤਲਬ ਹੁੰਦਾ ਤਾਂ ਪੰਜ ਹੋਰ ਫਸਲਾਂ ਦੀ ਪੀਡੀਸੀ ਜਿਹੜੀ ਟਰੇ 'ਚ ਸੱਜ ਕੇ ਆਈ ਸੀ, ਉਹ ਸਾਡਾ ਹੱਕ ਹੈ ਔਰ ਸਾਨੂੰ ਮਿਲਣੀ ਚਾਹੀਦੀ ਹੈ ਔਰ ਉਹਦੇ ਨਾਲ ਅਸੀਂ ਪੰਜਾਬ ਸਾਰਾ ਬਦਲ ਸਕਦੇ ਹਾਂ।
ਪਰ ਧਾਲੀਵਾਲ ਸਾਹਿਬ, ਸਹਿਮਤੀ ਬਣੀ ਨਹੀਂ ਨਾ, ਸਹਿਮਤੀ ਬਣੀ ਨਹੀਂ। ਦੇਖੋ, ਤੁਸੀਂ ਕਹਿੰਦੇ ਕੋਈ ਪੰਜ ਫਸਲਾਂ ਦੀ ਵਿਭਿੰਨਤਾ ਲਈ MSP ਲਈ ਆਫਰ ਆਈ ਸੀ, ਕੇਂਦਰ ਦੇ ਮੰਤਰੀ ਆਏ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਤੁਸੀਂ ਠੀਕ ਕਹਿ ਰਹੇ ਹੋ। ਮੀਟਿੰਗਾਂ ਵੀ ਹੋਈਆਂ ਸੀ, ਸਾਰੇ ਬੀਇੰਗ ਜਰਨਲਿਸਟ ਜਾਣਦੇ ਆ ਇਹਨਾਂ ਗੱਲਾਂ ਨੂੰ। ਮੀਟਿੰਗਾਂ ਡਿਸਕਸ਼ਨ ਹੋਈਆਂ, ਰਾਤ ਦੇਰ ਤੱਕ ਜਰਨਲਿਸਟ ਉਡੀਕਦੇ ਰਹੇ ਕਿ ਸ਼ਾਇਦ ਕੋਈ ਵੱਡਾ ਐਲਾਨ ਹੋਏਗਾ, ਉਹ ਗੱਲ ਸਿਰੇ ਨਹੀਂ ਚੜੀ। ਪਰ ਹੁਣ ਉਹਨਾਂ ਹੀ ਮੁੱਦਿਆਂ ਨੂੰ ਲੈ ਕੇ ਕੋਈ ਕਿਸਾਨ ਜਿਹੜੇ ਕਿ ਕੋਈ ਖਨੌਰੀ, ਕੋਈ ਸ਼ੰਭੂ ਬਾਰਡਰ ਤੇ ਬੈਠੇ ਹੈ, ਕੋਈ ਰੈਲੀਆਂ ਕਰ ਰਹੇ ਹੈ। ਗੱਲ ਜਾਣੀ ਜਦ ਤੱਕ ਕਿਸੇ ਸਿਰੇ ਨਾ ਲੱਗੇ ਧਾਲੀਵਾਲ ਸਾਹਿਬ, ਤਦ ਤੱਕ ਆਪਾਂ ਨੂੰ ਨਿਬੜੀ ਨਹੀਂ ਗਿਣ ਸਕਦੇ ਨਾ।
ਸਿਰੇ ਦੀ ਗੱਲ ਇਹ ਹੈ ਸਿੱਧੂ ਸਾਹਿਬ, ਦੇਖੋ ਸਿਰੇ ਤਾਂ ਸਾਰੇ ਦੇਸ਼ ਦੇ ਵਿੱਚ ਜਿਹੜੀ ਹੁਣ ਮੰਨ ਲਓ ਕਹਿੰਦੇ ਆ ਕਿ ਜਿਹੜਾ ਖੋਪਾ ਸਾਊਥ 'ਚ ਹੁੰਦਾ ਹੈ, ਜਿਹਨੂੰ ਆਪਾਂ ਨਾਰੀਅਲ ਕਹਿੰਦੇ ਆ, ਕਾਜੂ ਜਿਹੜਾ ਸਾਊਥ 'ਚ ਹੁੰਦਾ ਹੈ, ਉਹਦੀ MSP Punjab ਦਾ ਕਿਸਾਨ ਮੰਗ ਰਿਹਾ। ਦੇਖੋ, ਇਹਦਾ ਮਤਲਬ ਤਾਂ ਇਹ ਹੋਗਾ ਵੀ ਅਸੀਂ ਅੰਦੋਲਨ ਕਰਨਾ ਬਸ, ਅਸੀਂ ਗੱਲ ਮੰਨਣੀ ਨਹੀਂ ਕੋਈ। ਮਤਲਬ ਤੁਸੀਂ ਜਦੋਂ PDC ਆ ਗਈ ਹੈ, ਉਹ ਤਾਂ ਉਹ ਕਹਿੰਦੇ ਹੁੰਦੇ ਨਾ ਵੀ ਕੋਈ ਨੁਕਸ ਕੱਢਣਾ, ਬਸ ਨੁਕਸ ਕੱਢ ਕੇ ਫੇਰ ਅਸੀਂ ਤਾਂ ਪਾਸੇ ਹਟਣਾ। ਤਾਂ ਉਹ ਜਿਹੜੀ ਗੱਲ ਹੈ ਉਹਦੇ ਨਾਲ ਉਹ ਕੋਈ ਵੀ ਪੂਰੀ ਨਹੀਂ ਕਰ ਸਕਦਾ ਕਿ ਇਹ ਜਿਹੜੇ ਕਿਸਾਨ ਭਰਾ ਪੰਜਾਬ ਦੇ ਜਾਣ ਚੁੱਕਿਆ, ਇਸੇ ਕਰਕੇ ਅੰਦੋਲਨ ਨੂੰ ਬਲ ਨਹੀਂ ਮਿਲਿਆ। ਪੰਜਾਬ ਦੇ ਕਿਸਾਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੀਆਂ ਅੰਦੋਲਨਕਾਰੀ ਧਿਰਾਂ ਹੈਗੀਆਂ ਉਹ ਕਿਸਾਨ, ਪੰਜਾਬ ਦੇ ਕਿਸਾਨ ਦੀਆਂ ਤਾਂ ਕਮ ਸੇ ਕਮ ਹਿਤੈਸ਼ੀ ਨਹੀਂ ਹੈਗੀ। ਉਹਨਾਂ ਨੂੰ ਇਹ ਸੋਚਣਾ ਚਾਹੀਦਾ ਸੀ ਕਿ ਜੇ ਪੰਜ ਫਸਲਾਂ ਦੀ PDC ਆ ਰਹੀ ਹੈ ਤਾਂ ਉਹ ਪੰਜ ਫਸਲਾਂ ਦੀ PDC ਜੇ ਅਸੀਂ ਉਗਾਵਾਂਗੇ ਤਾਂ ਸਾਡਾ ਬੈਨੀਫਿਟ ਹੋਣਾ ਤੇ ਸਾਡਾ ਧਰਤੀ ਦਾ ਪਾਣੀ ਬਚਣਾ।
ਪਰ ਦੇਖੋ ਜੀ,
ਔਰ ਅਸੀਂ ਆਪ ਦਾ ਘਰ ਦੇਖੀਏ, ਅਸੀਂ ਠੇਕਾ ਨਹੀਂ ਲੈ ਰੱਖਿਆ ਜਿਹੜਾ ਹੈਗਾ ਥੱਲੇ ਜਾ ਕੇ ਕੇਰਲਾ ਵਾਲਿਆਂ ਦਾ ਤੇ ਦੂਜਿਆਂ ਦਾ। ਤਾਂ ਉਹ ਜਿਹੜਾ ਉਹ ਆਪੇ ਕਰਨ ਆਪਦਾ, ਜੋ ਉਹਨਾਂ ਦੀ ਡਿਮਾਂਡ ਆ ਉਹ ਆਪਦੀ ਰਾਜ ਸਰਕਾਰ ਨੂੰ ਦੱਸਣਗੇ, ਕੇਂਦਰ ਸਰਕਾਰ ਨੂੰ ਦੱਸਣਗੇ, ਉਹਨਾਂ ਦਾ ਕੰਮ ਹੈ। ਅਸੀਂ ਆਪਦੀ ਪੰਜਾਬ ਦੀ ਗੱਲ ਕਰੀਏ, ਅਸੀਂ ਆਪਦਾ ਦੇਖੀਏ। ਔਰ ਉਹਦੇ ਲਈ ਕੇਂਦਰ ਸਰਕਾਰ ਨੇ ਮੇਰੇ ਖਿਆਲ 'ਚ ਅੱਜ ਤੱਕ ਨਾ ਤਾਂ ਕੋਈ congress ਦੀ, ਨਾ ਕੋਈ ਤੀਜੇ ਗੱਠਜੋੜ ਦੀ, ਭਾਜਪਾ ਦੀ ਸਰਕਾਰ ਨੇ ਆ ਕੇ ਪੰਜ ਫਸਲਾਂ ਦੀ ਜਿਹੜੀ ਇਹ ਡਿਵਰਸੀਫਿਕੇਸ਼ਨ ਨੂੰ ਸਿੱਧਾ ਉਹ ਕੀਤਾ ਸੀ। ਔਰ ਮੈਂ ਤੁਹਾਡੇ ਚੈਨਲ ਤੇ ਕਹਿ ਵੀ ਸਕਦਾ ਇਹ ਗੱਲ ਜ਼ਰੂਰ ਕਿ ਅਸੀਂ ਜਿਹੜਾ ਹੈਗਾ ਅੱਗੇ ਜਦੋਂ ਚੋਣਾਂ ਆਉਣਗੀਆਂ ਰਾਜ ਦੀਆਂ, ਔਰ ਇਹ ਅਸੀਂ ਵੱਡਾ ਜਿਹੜਾ ਇਹਦੇ 'ਚ ਰੱਖਾਂਗੇ ਔਰ ਅਸੀਂ ਲੈ ਕੇ ਆਵਾਂਗੇ।
ਜੀ।
ਜਦੋਂ ਸਾਡੀ ਵਾਰੀ ਆਊਗੀ, ਅਸੀਂ ਪੰਜਾਬ ਦੇ ਵਿੱਚ ਡਿਵਰਸੀਫਿਕੇਸ਼ਨ ਕੇਂਦਰ ਦੇ ਸਹਿਯੋਗ ਨਾਲ, ਡਬਲ ਇੰਜਨ ਦੀ ਸਰਕਾਰ ਨਾਲ ਲੈ ਕੇ ਆਵਾਂਗੇ ਹਰ ਹਾਲਤ, ਕਿਉਂਕਿ ਜਿੰਨਾ ਚਿਰ ਇਹ ਬੈਠੇ ਆ ਇਹਨਾਂ ਨੇ ਤਾਂ ਆਉਣ ਨਹੀਂ ਦੇਣੀ। ਇਹ ਤਾਂ ਫਾਟਕ ਬੰਦ ਕਰਕੇ ਬੈਠੇ ਆ, ਇਹ ਕੁਛ ਨਹੀਂ ਵੜਨ ਦਿੰਦੇ।
ਇਹ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਬਿਲਕੁਲ ਤੁਹਾਡਾ ਦਾਅਵਾ ਜਿਹੜਾ ਹੈਗਾ ਭਾਜਪਾ ਜੇ ਕਹਿ ਰਹੀ ਹੈ ਤਾਂ ਤੁਸੀਂ ਕਹਿੰਦੇ ਕਿ ਇੰਪਲੀਮੈਂਟ ਕਰਾਂਗੇ, ਪਰ ਕਿਉਂਕਿ ਜਦੋਂ ਚੋਣਾਂ ਦੇ ਮੌਕੇ ਤੇ ਗੱਲ ਹੁੰਦੀ ਹੈ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਕਰਨ ਚਾਹੇ ਭਾਜਪਾ ਕਰੇ, ਵਿਰੋਧੀ ਧਿਰਾਂ ਕਹਿੰਦੀਆਂ ਜੀ ਚੋਣ ਜੁਮਲਾ ਹੈ। ਜੇ ਆਪਾਂ ਵਿਰੋਧੀ ਧਿਰਾਂ ਦੀ ਗੱਲ ਕਰਦੇ ਹਾਂ, ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਹੈ ਕਿ ਅਕਾਲੀ ਦਲ ਨੇ ਆਪਣੇ ਸਮੇਂ 'ਚ ਸਾਡੇ ਨਾਲ ਰਹਿ ਕੇ ਸਾਨੂੰ ਗੁੰਮਰਾਹ ਕੀਤਾ। ਅਕਾਲੀ ਦਲ ਕਹਿੰਦਾ ਕਿ ਸਾਡੀ ਗੱਲ ਮੰਨੀ ਨਹੀਂ। congress ਵਾਲੇ ਵੀ ਕਹਿ ਰਹੇ ਆ ਕਿ ਵੀ ਅਸੀਂ ਜੇ ਆਵਾਂਗੇ ਤਾਂ MSP ਦਿਆਂਗੇ, ਇਹਨਾਂ ਮੁੱਦਿਆਂ ਤੇ ਗੱਲ ਕਰਾਂਗੇ। ਭਾਜਪਾ ਜਿਹੜੀ ਨਹੀਂ ਕਰ ਰਹੀ, ਆਪ ਵਾਲੇ ਵੀ ਇਹੀ ਗੱਲਾਂ ਕਰਦੇ ਆ। ਸੋ ਵਿਰੋਧੀ ਧਿਰਾਂ ਦਾ ਲਗਾਤਾਰ ਹੀ ਭਾਜਪਾ ਨੂੰ, ਇਕੱਲੇ ਕਿਸਾਨ ਨਹੀਂ, ਵਿਰੋਧੀ ਧਿਰਾਂ ਵੀ ਇਹਨਾਂ ਮੁੱਦਿਆਂ ਤੇ ਭਾਜਪਾ ਨੂੰ ਘੇਰਦੀਆਂ ਨਜ਼ਰ ਆਉਂਦੀਆਂ। ਧਾਲੀਵਾਲ ਜੀ।
ਤੁਸੀਂ ਪਹਿਲੀ ਗੱਲ ਆਪਾਂ ਚੋਣ ਜੁਮਲੇ ਦੀ ਗੱਲ ਕਰ ਲਈਏ ਜੀ। congress ਤਾਂ ਜਿਹੜੀ ਹੈਗੀ ਹੈ, ਜਦੋਂ ਆਉਂਦੀ ਹੈ ਕਹਿੰਦੀ ਕਿਸਾਨਾਂ ਦੇ ਕਰਜ਼ੇ ਤੇ ਲੀਕ ਮਾਰੂ, ਜਦੋਂ ਸਰਕਾਰ ਚ ਆਉਂਦੇ ਆ ਭੱਜ ਜਾਂਦੇ ਆ। ਪੰਜਾਬ 'ਚ ਭੱਜੇ, ਰਾਜਸਥਾਨ 'ਚ ਭੱਜੇ, ਛੱਤੀਸਗੜ੍ਹ 'ਚ ਭੱਜੇ, ਮੱਧ ਪ੍ਰਦੇਸ਼ 'ਚ ਭੱਜੇ, ਹਿਮਾਚਲ 'ਚ ਭੱਜੇ, ਹਰ ਥਾਂ ਮੈਨੀਫੈਸਟੋ 'ਚ ਲਿਖ ਕੇ ਲਿਆਉਂਦੇ ਆ, ਭੱਜ ਜਾਂਦੇ ਆ। ਔਰ MSP ਦਾ ਇਹਨਾਂ ਦਾ ਜਿਹੜਾ ਹੈਗਾ ਉਹ ਕਿੱਥੋਂ ਤੱਕ ਇਹ ਦੇ ਸਕਦੇ ਆ, ਉਹ ਵੀ ਆਪਾਂ ਛੱਤੀਸਗੜ੍ਹ ਦੇਖ ਲਿਆ, ਰਾਜਸਥਾਨ ਦੇਖ ਲਿਆ, ਸਾਰੇ ਦੇਖ ਲਏ। ਇਹਨਾਂ ਦੀਆਂ ਸਰਕਾਰਾਂ ਰਹੀਆਂ, ਜਮਾਂ ਨਹੀਂ ਇਹਨਾਂ ਨੇ ਕੁਛ ਕੀਤਾ। ਔਰ ਪੰਜਾਬ ਦੀ ਸਥਿਤੀ ਤੁਸੀਂ ਆਪ ਦੱਸੀ ਹੈ ਕਿ ਪੰਜਾਬ ਦੇ ਵਿੱਚ ਸਾਨੂੰ ਕੇਂਦਰ ਦਾ ਸਹਿਯੋਗ ਚਾਹੀਦਾ, ਪਰ ਜਿਹੜੀ ਮੌਜੂਦਾ ਸਰਕਾਰ ਹੈ ਇਹ ਤਾਂ ਕੇਂਦਰ ਨਾਲ ਟਕਰਾਅ ਕਰਕੇ ਰੱਖਦੀ ਹੈ।
ਜੀ
ਸਹਿਯੋਗ ਲੈਣਾ ਤਾਂ ਦੂਰ ਦੀ ਗੱਲ, ਇਹ ਕਹਿੰਦੇ ਸਾਨੂੰ ਲੋੜ ਹੀ ਨਹੀਂ, ਅਸੀਂ ਆਪੇ ਕਰ ਲੈਣਾ, ਅਸੀਂ ਕੁਕੜੀਆਂ ਨੂੰ ਮੁਆਵਜ਼ੇ ਦੇ ਦਾਂਗੇ। ਤਾਂ ਉਹਨਾਂ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਕੇਂਦਰ ਦੇ ਸਹਿਯੋਗ ਨਾਲ ਕੰਮ ਕਰਨਾ ਮੇਰੇ ਖਿਆਲ 'ਚ ਮੁਸ਼ਕਲ ਹੈ। ਪਰ ਇਹ ਗੱਲ ਪੱਕੀ ਆ ਕਿ ਪੰਜਾਬ ਦੇ ਵਿੱਚ ਪੰਜ ਫਸਲਾਂ ਦੀ PDC ਆ ਗਈ, ਸਾਰਾ ਪੰਜਾਬ ਬਦਲ ਜੂਗਾ। ਔਰ ਇਹ ਹਰ ਕਿਸਾਨ ਜਾਣਦਾ ਪੰਜਾਬ ਦਾ, ਹਰ ਜਰਨਲਿਸਟ ਜਾਣਦਾ, ਤੁਸੀਂ ਵੀ ਦਿਲ ਤੋਂ ਜਾਣਦੇ ਹੋ। ਅਸੀਂ ਝਾਂਸਾ ਨਹੀਂ ਦਿੰਦੇ, ਅਸੀਂ ਪੰਜਾਬ ਦੀਆਂ ਦੋ ਫਸਲਾਂ ਚੱਕ ਰਹੀ ਹੈ ਕੇਂਦਰ ਸਰਕਾਰ, ਔਰ ਥੋੜਾ ਬਹੁਤਾ ਨਹੀਂ ਹੈਗਾ, ਆਪਣੇ ਬਜਟ ਦਾ 50% ਹੈ ਸਾਰੀ ਫਸਲ ਚੱਕਣੀ। ਇੰਨੀ ਫਸਲ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਚੱਕ ਰਹੀ ਹੈ।
ਜੀ
ਔਰ ਜੇ ਤੁਸੀਂ ਇਹਨਾਂ ਨੂੰ ਬਰਾਬਰ ਬਹਾ ਲਓ, ਇਹ ਕਹਿਣਗੇ GST ਵੀ ਲੈਂਦੀ ਹੈ ਕੇਂਦਰ ਸਰਕਾਰ। ਉਹ GST ਲੈ ਕੇ ਅਗਲੇ ਤਾਂ ਡਿਲੀਵਰ ਕਰੀ ਜਾਂਦੇ ਆ, ਤੁਸੀਂ GST ਲੈ ਕੇ ਕੀ ਕਰ ਰਹੇ ਹੋ ਸਿਵਾਏ ਇਸ਼ਤਿਹਾਰਬਾਜ਼ੀ ਤੋਂ? ਕੁਝ ਵੀ ਨਹੀਂ। ਉਹ ਖਾ ਕੇ ਇਕੱਲਾ ਕੇਜਰੀਵਾਲ ਦਾ ਘਰ ਪੂਰਾ ਕਰੀ ਜਾਂਦੇ, ਉਹਦੀ ਪਾਰਟੀ ਵੱਡੀ ਕਰਤੀ। ਤੋ ਇਹ ਸਾਰੇ ਜਿਹੜਾ ਪੰਜਾਬੀ ਆ ਉਹ ਜਾਣ ਚੁੱਕੇ ਆ, ਸਾਡਾ ਵਿਸਥਾਰ ਪੰਜਾਬ ਦੇ ਵਿੱਚ ਬਹੁਤ ਹੋ ਚੁੱਕਿਆ।
ਪਰ ਤੁਸੀਂ
ਔਰ ਜਿਹੜੇ ਸਾਨੂੰ ਛੋਟਾ ਛੋਟਾ ਕਹਿ ਕੇ, ਛੋਟਾ ਛੋਟਾ ਕਹਿ ਕੇ ਤਿਰਸਕਾਰਦੇ ਸੀ ਔਰ ਕਹਿੰਦੇ ਸੀ ਬਣਾਉਣੇ ਆ ਤੁਹਾਨੂੰ ਵੱਡਾ ਭਰਾ, ਉਹ ਅੱਜ ਜਿਹੜੇ ਹੈਗੇ ਕਿਤੇ ਨਾ ਕਿਤੇ ਖੂੰਜੇ ਲੱਗੇ ਹੋਏ ਆ, ਉਹਨਾਂ ਤੋਂ ਆਪਦੇ ਘਰ ਦਾ ਕੈਂਡੀਡੇਟ ਨਹੀਂ ਅਨਾਉਂਸ ਹੋ ਰਿਹਾ।
ਜੀ
ਤੋ ਇਹ ਸਾਰੀਆਂ ਚੀਜ਼ਾਂ ਦੱਸਦੀਆਂ ਕਿ ਪੰਜਾਬੀ ਭਾਜਪਾ ਨੂੰ ਗਲ ਲਾਉਣ ਨੂੰ ਤਿਆਰ ਨੇ ਔਰ ਪੰਜਾਬ 'ਚ ਕਮਲ ਖਿਲੂਗਾ ਔਰ ਸਾਰਾ ਪੰਜਾਬ ਭਾਜਪਾ ਦੇ ਨਾਲ ਆ, modi ਸਾਹਿਬ ਦਾ ਪਰਿਵਾਰ ਹੈ, ਔਰ ਇਸ ਵਾਰੀ 400 ਪਾਰ 'ਚ ਪੰਜਾਬ ਵੀ ਆਪਦਾ ਯੋਗਦਾਨ ਬਹੁਤ ਵੱਡਾ ਪਾਊਗਾ।
ਚਲੋ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਬਿਲਕੁਲ ਜਿਹੜਾ, ਪਰ ਮੈਂ ਕਿਸਾਨਾਂ ਦੇ ਮੁੱਦੇ ਤੇ ਜੇ ਆਪਾਂ ਸਿੱਧੇ ਤੌਰ ਤੇ ਆਈਏ, ਦੇਖੋ ਆਪਾਂ ਹਰ ਰੋਜ਼ ਆਏ ਦਿਨ ਦੇਖਦੇ ਹਾਂ, ਚਾਹੇ ਫਰੀਦਕੋਟ ਦੀ ਗੱਲ ਕਰ ਲਈਏ, ਈਵਨ ਅੰਮ੍ਰਿਤਸਰ ਦੀ ਗੱਲ ਕਰ ਲਈਏ, ਕੁਝ ਹੋਰ ਜਿਹੜੀਆਂ ਸੀਟਾਂ ਉੱਥੇ ਵੀ ਗੱਲ ਕਰ ਲਈਏ, ਦੂਜੀਆਂ ਧਿਰਾਂ ਦਾ ਵਿਰੋਧ ਕੀਤਾ ਜਾਂਦਾ ਹੋਏਗਾ। ਪਰ ਮੈਂ ਸਵਾਲ ਕਿਉਂਕਿ ਤੁਹਾਡੇ ਤੋਂ ਲੈ ਰਿਹਾ, ਭਾਜਪਾ ਦਾ ਕਿਸਾਨਾਂ ਵੱਲੋਂ ਵਿਰੋਧ ਕਿਉਂ ਕੀਤਾ ਜਾ ਰਿਹਾ? ਉਹਨਾਂ ਨੂੰ ਕਹਿੰਦੇ ਕਿ ਸਾਨੂੰ ਸਵਾਲਾਂ ਦਾ ਜਵਾਬ ਦਿਓ, ਕਿਤੇ ਹੁੰਦਾ ਕਿ ਸਵਾਲਾਂ ਦਾ ਜਵਾਬ ਨਹੀਂ ਦਿੰਦੇ ਜਿਹੜੇ ਆਗੂ ਹੈਗੇ ਆ ਉਹਨਾਂ ਦੇ ਨਜ਼ਰ ਆਉਂਦੇ ਆ। ਬਠਿੰਡੇ 'ਚ ਤਾਂ ਇੱਕ ਦੋ ਜਗ੍ਹਾ ਇਦਾਂ ਦੀ ਗੱਲ ਵੀ ਸੁਣਨ ਨੂੰ ਆਈ ਹੈ ਕਿ ਜਿਹੜੇ ਬਠਿੰਡਾ ਤੋਂ ਉਮੀਦਵਾਰ ਨੇ ਭਾਜਪਾ ਦੇ, ਉਹਨੂੰ ਪਿਛਲੇ ਦਰਵਾਜ਼ੇ ਰਾਹੀਂ ਜਿਹੜਾ Police ਵੱਲੋਂ ਬਾਹਰ ਕੱਢਣਾ ਪਿਆ।
ਦੇਖੋ, ਇਹ ਕਈ ਵਾਰੀ ਜਿਹੜੀਆਂ ਸੰਘਰਸ਼ੀਲ ਜਥੇਬੰਦੀਆਂ ਜਾਂ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਰਾਜਨੀਤਿਕ ਉਹਨਾਂ ਦਾ ਮਖੌਟਾ ਪਹਿਨ ਕੇ ਰਾਜਨੀਤਿਕ ਲੋਕ ਆ ਜਾਂਦੇ ਆ।
ਉਹ ਜਿਹੜੇ ਰਾਜਨੀਤਿਕ ਲੋਕ ਹੈ, ਉਹ ਫਿਰ ਉਸ ਤਰ੍ਹਾਂ ਦੀ ਬਣਾ ਦਿੰਦੇ ਆ ਸਥਿਤੀ। ਵੈਸੇ ਤਾਂ ਪ੍ਰਸ਼ਨ ਪੁੱਛਣਾ ਸੰਵਿਧਾਨਕ ਹੱਕ ਹੈ ਸਾਡੇ ਭਰਾਵਾਂ ਦਾ, ਸੰਘਰਸ਼ ਕਰ ਰਹੇ ਭਰਾਵਾਂ ਦਾ।
ਜੀ।
ਉਹ ਪੁੱਛਣ, ਉਹਨਾਂ ਦਾ ਸਵਾਗਤ ਹੈ। ਉਹ ਕਿਸੇ ਚੈਨਲ ਤੇ ਆ ਜਾਣ ਆਪਦਾ ਪ੍ਰਸ਼ਨ ਏਜੰਡਾ ਲੈ ਕੇ, ਅਸੀਂ ਸਾਰੇ ਬੁਲਾਰੇ ਆ 10-12, ਸਾਡੇ ਨਾਲ ਸਾਰੇ ਚੈਨਲਾਂ ਤੇ ਬੈਠ ਜਾਣ, ਅਸੀਂ ਜਵਾਬ ਦੇ ਦਾਂਗੇ। ਔਰ ਉਦੋਂ ਬਾਅਦ ਵੋਟ ਪਾਉਣਾ, ਕਿਹਨੂੰ ਪਾਉਣਾ ਕਿਹਨੂੰ ਨਹੀਂ ਪਾਉਣੀ, ਉਹਨਾਂ ਦਾ ਅਧਿਕਾਰ ਹੈ। ਪਰ ਪ੍ਰਸ਼ਨ ਪੁੱਛਣ ਦੇ ਨਾਂ ਤੇ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਨਾ ਜਿਹੜਾ ਦੂਜੀਆਂ ਪਾਰਟੀਆਂ ਦੇ ਹੱਕ 'ਚ ਜਾਂਦਾ, ਤੇ ਇਹਦਾ ਮਤਲਬ ਤੁਸੀਂ ਉਹਨਾਂ ਦੇ ਹੱਥ ਤੇ ਚੜੇ ਹੋਏ ਹੋ ਤੇ ਜਾਂ ਤੁਹਾਡੇ ਆਗੂ ਉਹਨਾਂ ਦੇ ਹੱਥ ਤੇ ਚੜੇ, ਇਹ ਵੋਟਰ ਬਖੂਬੀ ਸਮਝ ਚੁੱਕੇ ਆ। ਮੈਂ ਗੱਲ ਰੱਖ ਰਿਹਾ ਸੀਗਾ ਕਿ ਅਸੀਂ ਤਾਂ ਤਿਆਰ ਆ, ਜਿਹੜੇ ਸਾਡੇ ਹੰਸਰਾਜ ਹੰਸ ਜੀ ਨੇ ਖੁਦ ਖੜ ਕੇ ਕਿਸਾਨਾਂ ਦੇ ਸਾਹਮਣੇ ਉਹ ਵੀਡੀਓ ਪਈ ਆ, ਉਹਨਾਂ ਨੇ ਜਵਾਬ ਦਿੱਤੇ ਆ, ਤਰਨਜੀਤ ਸੰਧੂ ਜੀ ਨੇ ਜਵਾਬ ਦਿੱਤੇ ਆ, ਔਰ ਸਾਹਮਣੇ ਖੜੇ ਨੇ ਜਿਹੜੇ ਅੱਛੇ ਲੋਕ ਨੇ ਸੰਘਰਸ਼ੀਲ, ਜਿਹੜੇ ਜਾਣਦੇ ਆ ਡੈਮੋਕ੍ਰੇਸੀ ਕਦਰਾਂ ਕੀਮਤਾਂ ਨੂੰ, ਉਹ ਨਹੀਂ ਇਸ ਤਰ੍ਹਾਂ ਦਾ ਕੁਝ ਕਰਦੇ। ਪਰ ਉਹਨਾਂ ਦੇ ਵਿੱਚ ਕੁਝ ਆਗੂ ਆ ਜਾਂਦੇ ਆ, ਜਿਵੇਂ ਮੈਂ ਆਮ ਆਦਮੀ ਪਾਰਟੀ ਦੇ ਆਗੂਆਂ ਦੀਆਂ ਫੋਟੋਆਂ ਵੀ ਭੇਜੀਆਂ ਸੀ ਇੱਕ ਦਿਨ ਕੁਝ ਜਰਨਲਿਸਟਾਂ ਨੂੰ ਕਿ ਆਹ ਤਾਂ ਦੇਖੋ ਜੀ, ਆਹ ਪਾ ਕੇ ਕਿਸਾਨ ਦਾ ਮਖੌਟਾ ਤੇ ਸਵਾਲ ਪੁੱਛਦੇ ਫਿਰਦੇ ਆ, ਮਖੌਟਾ ਸੰਘਰਸ਼ੀਲ ਆਗੂ ਦਾ ਵੀ ਅਸੀਂ ਤਾਂ ਜੀ ਕਿਸਾਨ ਜਥੇਬੰਦੀ ਆ, ਮੁੜ ਕੇ ਉਹੀ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੀ ਰੈਲੀ ਤੁਰੇ ਫਿਰਦੇ ਆ। ਤੋ ਇਹ ਅਸੀਂ ਉਹਨਾਂ ਨੂੰ ਦੇਖੋ ਸਵਾਲ ਪੁੱਛਣ ਕੋਈ ਦਿੱਕਤ ਨਹੀਂ, ਚੈਨਲ ਤੇ ਆ ਕੇ ਪੁੱਛਣ, ਉਹਨਾਂ ਦਾ ਜਿਹੜਾ 10 ਨੁਕਾਤੀ 5 ਨੁਕਾਤੀ ਏਜੰਡਾ, ਸਾਰੇ ਜਵਾਬ ਆਪਾਂ ਤਫਸੀਲ ਨਾਲ ਉਹਨਾਂ ਦੇ ਦੇ ਦਾਂਗੇ ਕਿ ਅਸੀਂ ਭਾਈ ਤੁਹਾਡੇ ਲਈ ਆਹ ਕਰ ਸਕਦੇ ਹਾਂ ਇਹਦੇ ਚੋਂ। ਉਦੋਂ ਅੱਗੇ ਮੰਨਣਾ ਨਾ ਮੰਨਣਾ ਆਪਾਂ ਵੋਟ ਪਾ ਰਹੇ ਹਾਂ ਉਹਦੇ ਮੁਤਾਬਕ, ਤਾਂ ਉਹ ਸਵਾਲ ਦਾ ਕੋਈ ਦਿੱਕਤ ਨਹੀਂ ਕਿਸੇ ਨੂੰ। ਪਰ ਜਿਹੜੀ ਇਹ ਹੁੱਲੜਬਾਜ਼ੀ ਕਰਦੇ ਆ ਦੂਜੇ ਰਾਜਨੀਤਿਕ ਬੰਦੇ ਵਿੱਚ ਆ ਕੇ, ਉਹਦੀ ਦਿੱਕਤ ਜ਼ਰੂਰ ਹੈਗੀ ਆ, ਔਰ ਉਹਦੀ ਗੱਲਬਾਤ ਅਸੀਂ ਹਰ ਚੈਨਲ ਤੇ ਰੱਖ ਕੇ ਉਹਨਾਂ ਦਾ ਭਾਂਡਾ ਫੋੜ ਰਹੇ ਹਾਂ, ਔਰ ਵੋਟਰ ਜਿਹੜਾ ਬਹੁਤ ਚੰਗੀ ਤਰ੍ਹਾਂ ਉਹਨਾਂ ਨੂੰ ਪਛਾਣ ਰਿਹਾ।
ਬਿਲਕੁਲ ਧਾਲੀਵਾਲ ਸਾਹਿਬ, ਤੁਹਾਡਾ ਅਧਿਕਾਰ ਹੈ ਬਿਲਕੁਲ, ਜੇ ਤੁਹਾਡੇ ਤੇ ਕੋਈ ਸਵਾਲ ਕੀਤੇ ਜਾਂਦੇ, ਜਦੋਂ ਤੁਸੀਂ ਕਹਿ ਰਹੇ ਹੋ ਜਵਾਬ ਦੇਣਾ ਜਾਂ ਵਿਰੋਧੀ ਧਿਰਾਂ ਜੋ ਵੀ ਐਲੀਗੇਸ਼ਨ ਲਾਉਂਦੀ ਹੈ ਜਵਾਬ ਦੇਣਾ ਤੁਹਾਡਾ ਅਧਿਕਾਰ ਹੈ, ਬਿਲਕੁਲ ਸਹੀ ਕਹਿ ਰਹੇ ਹੋ। ਪਰ ਜੇ ਤੁਸੀਂ ਹੰਸਰਾਜ ਹੰਸ ਦੀ ਗੱਲ ਕਰਦੇ ਹੋ, ਹੰਸਰਾਜ ਹੰਸ ਨੇ ਆਪ ਇੱਕ ਜਗ੍ਹਾ ਤੇ ਗੱਲ ਕਹੀ ਹੈ ਕਿ ਜੀ ਜਿਹੜੇ ਸਾਡੇ ਨਾਲ ਲੱਗੇ ਵੀ ਸੀ ਅਕਾਲੀ ਦਲ ਦਾ ਤੁਸੀਂ ਜ਼ਿਕਰ ਕੀਤਾ ਹੈ, ਕਹਿੰਦੇ ਸਾਨੂੰ ਇਸ ਤਰ੍ਹਾਂ ਬਣਾਤਾ ਕਿ ਮੈਂ ਅੱਜ ਤਾਂ ਹੀ ਤੁਹਾਡੇ ਅੱਗੇ ਇੱਕ ਤਰ੍ਹਾਂ ਦਾ ਖਲਨਾਇਕ ਦੇ ਤੌਰ ਤੇ ਪੇਸ਼ ਹੋ ਰਿਹਾ, ਕਿਉਂਕਿ ਅਕਾਲੀ ਦਲ ਨੇ ਬਹੁਤ ਨੈਗੇਟਿਵ ਭੂਮਿਕਾ ਨਿਭਾਈ ਉਹ ਸਾਰੇ ਅੰਦੋਲਨ 'ਚ। ਹੁਣ ਆਪਾਂ ਆ ਕੇ ਇਹ ਗੱਲ ਕਹਿੰਦੇ ਆ ਕਿ ਖਲਨਾਇਕ ਸਾਨੂੰ ਉਹਨਾਂ ਨੇ ਬਣਾਇਆ, ਔਰ ਉਹ ਦੌਰ ਦੇ ਵਿੱਚ ਤਾਂ ਦੇਖੋ ਆਪਾਂ ਵੀ ਅਕਾਲੀ ਦਲ ਬਾਰੇ ਕਦੇ ਕੋਈ ਗੱਲ ਨਹੀਂ ਸੀ ਕੀਤੀ।
ਬਹੁਤ
ਧੰਨਵਾਦ ਧਾਲੀਵਾਲ ਸਾਹਿਬ, ਤੁਸੀਂ ਸਾਨੂੰ ਇਹਨਾਂ ਮੁੱਦਿਆਂ ਤੇ ਆਉਣ ਲਈ ਸਮਾਂ ਦਿੱਤਾ, ਮਿਹਰਬਾਨੀ। ਨਿਊਜ਼ ਐਂਡ ਨਿਊਜ਼ ਆਪਾਂ ਜਿਨ੍ਹਾਂ ਮੁੱਦਿਆਂ ਤੇ ਗੱਲ ਕਰ ਰਹੇ ਹਾਂ, ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵੱਡੇ ਦਾਅਵੇ ਕਰ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਵਿਰੋਧੀ ਧਿਰਾਂ ਚਾਹੇ ਕਾਂਗਰਸ ਹੋਵੇ, ਚਾਹੇ ਆਪ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਉਹਨਾਂ ਵੱਲੋਂ ਖਾਮਖਾਹ ਭਾਜਪਾ ਦੇ ਉੱਤੇ ਊਜਾਂ ਦੋਸ਼ ਲਗਾਏ ਜਾ ਰਹੇ ਹੈ। ਆਉਣ ਵਾਲਾ ਸਮਾਂ ਦੱਸੇਗਾ ਕਿ ਭਾਜਪਾ ਕਿਸ ਮਜ਼ਬੂਤੀ ਦੇ ਨਾਲ ਪੰਜਾਬ 'ਚ ਅੱਗੇ ਵਧੇਗੀ। ਪਰ ਇਹਦੇ ਨਾਲ ਵੱਡਾ ਸਵਾਲ ਇੱਕ ਇਹ ਵੀ ਜੁੜਿਆ ਕਿਸਾਨੀ ਅੰਦੋਲਨ ਨੂੰ ਲੈ ਕੇ, ਕਿਉਂ ਆਖਰ ਕਿਸਾਨ ਉਹਨਾਂ ਦੀ ਜਥੇਬੰਦੀਆਂ ਵੱਖ-ਵੱਖ ਹੋ ਸਕਦੀਆਂ, ਫਿਰ ਇੱਕ ਏਜੰਡੇ ਦੇ ਉੱਤੇ ਲੱਗਦਾ ਸਾਰਿਆਂ ਦੀ ਸਹਿਮਤੀ ਬਣਦੀ ਨਜ਼ਰ ਆਉਂਦੀ ਹੈ ਜਦੋਂ ਉਹਨਾਂ ਜਥੇਬੰਦੀਆਂ ਵੱਲੋਂ ਭਾਜਪਾ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ। ਇਹਦੇ ਜਵਾਬ 'ਚ ਭਾਜਪਾ ਦਾ ਕਹਿਣਾ ਹੈ ਕਿ ਰਾਜਸੀ ਤੌਰ ਤੇ ਰਾਜਸੀ ਪਿਛੋਕੜ ਦੇ ਨਾਲ ਵਿਰੋਧ ਕੀਤਾ ਜਾਂਦਾ ਹੈ। ਭਾਜਪਾ ਕਿਸਾਨਾਂ ਦੀ ਹਮਾਇਤੀ ਹੈ, ਵਿਰੋਧੀ ਨਹੀਂ ਹੈ। ਖੈਰ, ਨਜ਼ਰੀਆ ਆਪਣਾ ਆਪਣਾ। ਇਹਨਾਂ ਮੁੱਦਿਆਂ ਤੇ ਸਾਡੇ ਨਾਲ ਭਾਜਪਾ ਦੇ ਸੀਨੀਅਰ ਆਗੂ ਸਪੋਕਸਪਰਸਨ ਕੁਲਦੀਪ ਸਿੰਘ ਧਾਲੀਵਾਲ ਜੀ ਬਣੇ ਸੀ। ਇਸੇ ਤਰੀਕੇ ਨਾਲ ਹੁਣ ਸਾਡੇ ਨਾਲ ਗੁਰਮੀਤ ਸਿੰਘ ਮਹਿਮਾ। ਗੁਰਮੀਤ ਸਿੰਘ ਮਹਿਮਾ ਜੀ ਆਪਾਂ ਸਾਰੇ ਜਾਣਦੇ ਹਾਂ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਸਿਰਕੱਢ ਆਗੂ ਹੈ। ਕਿਸਾਨ ਜਥੇਬੰਦੀ ਦੀ ਨੁਮਾਇੰਦਗੀ ਤਾਂ ਕਰਦੇ ਹੀ ਕਰਦੇ ਆ, ਪਰ ਕੌਮੀ ਪੱਧਰ ਤੇ ਵੀ ਇਹਨਾਂ ਨੇ ਅਗਵਾਈ ਕੀਤੀ ਹੈ ਕਿਸਾਨ ਅੰਦੋਲਨ ਦੀ। ਭਾਰਤੀ ਕਿਸਾਨ ਯੂਨੀਅਨ ਦੇ ਕੱਦਾਵਰ ਆਗੂ ਦੇ ਤੌਰ ਤੇ ਜਾਣੇ ਜਾਂਦੇ ਆ। ਮਹਿਮਾ ਜੀ, ਸਾਡੇ ਚੈਨਲ ਵੱਲੋਂ, ਮੇਰੇ ਦਰਸ਼ਕਾਂ ਵੱਲੋਂ ਸਵਾਗਤ ਹੈ ਤੁਹਾਡਾ, ਜੀ ਆਇਆਂ ਨੂੰ।
ਗਲੋਬਲ ਟੀਵੀ ਦਾ ਤੇ ਸਾਰੇ ਗਲੋਬਲ ਟੀਵੀ ਵੇਖ ਰਹੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਵਿਸ਼ੇਸ਼ ਕਰਕੇ ਧੰਨਵਾਦ, ਕਿਉਂਕਿ ਤੁਸੀਂ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਿਸਾਨੀ ਮੁੱਦੇ ਸਾਡੇ ਲਗਾਤਾਰ ਚੁੱਕ ਰਹੇ ਜੇ ਔਰ ਜਨਤਾ ਦੇ ਵਿੱਚ ਜਿਹੜੀ ਨਿਰਪੱਖ ਤੌਰ ਤੇ ਰੱਖ ਰਹੇ ਜੇ। ਤੁਹਾਡਾ ਚੈਨਲ ਦਾ ਤੇ ਜਗਤਾਰ ਸਿੰਘ ਸਿੱਧੂ ਸਾਹਿਬ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਾਡੀ ਕਿਸਾਨ ਲਹਿਰ ਵੱਲੋਂ, ਸਾਰੀ ਵੱਲੋਂ ਹੀ ਤੁਹਾਡਾ ਧੰਨਵਾਦ।
ਮਿਹਰਬਾਨੀ ਮਹਿਮਾ ਜੀ, ਸਾਡੀ ਜ਼ਿੰਮੇਵਾਰੀ ਬਣਦੀ ਹੈ, ਜਿਸ ਮਿੱਟੀ ਨਾਲ ਅਸੀਂ ਜੁੜੇ ਹੋਏ ਹਾਂ, ਪੰਜਾਬ ਦੀ ਮਿੱਟੀ ਨਾਲ ਨਿਰਪੱਖ ਤੇ ਸੱਚ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਧੰਨਵਾਦ ਤੁਹਾਡਾ। ਆਪਾਂ ਜਿਸ ਮਾਮਲੇ ਤੇ ਗੱਲ ਕਰ ਰਹੇ ਹਾਂ, ਦੇਖੋ ਮਹਿਮਾ ਜੀ, ਇੱਕ ਵੱਡਾ ਸਵਾਲ ਇਹ ਹੈ, ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਆਪਾਂ ਦੇਖਦੇ ਹਾਂ ਆਏ ਦਿਨ ਕਿਸੇ ਨਾ ਕਿਸੇ ਪਾਰਲੀਮੈਂਟ ਹਲਕੇ 'ਚ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਔਰ ਲਗਾਤਾਰ ਵਿਰੋਧ ਹੋ ਰਿਹਾ, ਕਿਤੇ ਰੁਕਣ ਦਾ ਨਾਂ ਨਹੀਂ ਰਿਹਾ। ਚਾਹੇ ਆਪਾਂ ਪੰਜਾਬ ਤੇ ਹਰਿਆਣਾ ਦੇ ਬਾਰਡਰ ਦੀ ਗੱਲ ਕਰ ਲਈਏ ਤੇ ਚਾਹੇ ਪੰਜਾਬ ਦੀਆਂ ਜਿਹੜੀਆਂ ਪਾਰਲੀਮੈਂਟ ਸੀਟਾਂ ਉਹਨਾਂ ਦੀ ਗੱਲ ਕਰ ਲਈਏ। ਆਖਰ ਕਿਉਂ ਇੱਕ ਪਾਰਟੀ ਨੂੰ ਟਾਰਗੇਟ ਕੀਤਾ ਜਾ ਰਿਹਾ? ਭਾਜਪਾ ਕਹਿੰਦੀ ਹੈ ਕਿ ਇਹਦੇ ਪਿੱਛੇ ਕਿਤੇ ਨਾ ਕਿਤੇ ਕੁਝ ਤਰ੍ਹਾਂ ਦਾ ਰਾਜਸੀ ਪਿਛੋਕੜ ਜਾਂ ਰਾਜਸੀ ਨਜ਼ਰੀਆ, ਮਨਸ਼ਾ, ਏਜੰਡਾ ਹੋ ਸਕਦਾ ਹੈ। ਜੀ ਮਹਿਮਾ ਜੀ।
ਵੇਖੋ ਜੀ ਸਿੱਧੂ ਸਾਹਿਬ, ਇਹਦੇ ਪਿੱਛੇ ਜਿਹੜੇ ਕਿਸਾਨਾਂ ਦੇ ਮਨਸ਼ਾ ਤੇ ਏਜੰਡਾ, ਉਹ ਕਿਸਾਨਾਂ ਨੂੰ ਬਚਾਉਣਾ, ਕਿਸਾਨੀ ਖੇਤੀ ਨੂੰ ਬਚਾਉਣਾ। ਕਿਸਾਨਾਂ ਦੀਆਂ ਜਥੇਬੰਦੀਆਂ ਨੇ ਜਿਹੜੀਆਂ, ਉਹ ਜਦੋਂ ਕਿਸਾਨਾਂ ਲਈ ਖੜਦੀਆਂ ਨੇ ਤੇ ਕਿਸਾਨਾਂ ਨੂੰ ਬਚਾਉਣਗੀਆਂ, ਤੇ ਜੇ ਜੋ ਵੀ ਕਿਸਾਨਾਂ ਦੇ ਉੱਤੇ ਹਮਲਾ ਕਰੇਗਾ, ਕਿਸਾਨਾਂ ਨੂੰ ਖਤਮ ਕਰਨ ਦੀ ਗੱਲ ਕਰੇਗਾ, ਕਿਸਾਨ ਵਿਰੋਧੀ ਨੀਤੀਆਂ ਲਾਏਗਾ, ਕਿਸਾਨ ਜਥੇਬੰਦੀਆਂ ਉਹਦੇ ਵਿਰੁੱਧ ਖੜਨਗੀਆਂ ਹੀ ਖੜਨਗੀਆਂ। ਔਰ ਅਗਲੀ ਗੱਲ ਜਿਹੜੀ ਇਹ ਆ ਕਿ ਪੰਜਾਬ ਇਕੱਲੇ ਦੇ ਵਿੱਚ ਹੀ ਨਹੀਂ ਵਿਰੋਧ ਹੋ ਰਿਹਾ, ਇਹ ਸਾਡਾ ਜਿਹੜਾ ਭਾਰਤ ਪੱਧਰਾ ਸੰਯੁਕਤ ਕਿਸਾਨ ਮੋਰਚਾ, ਉਸ ਵੱਲੋਂ ਹੀ ਅਸੀਂ ਜਿਹੜਾ ਵਿਰੋਧ ਦਾ ਸੱਦਾ ਦਿੱਤਾ ਹੈ ਕਿ BJP ਦੇ ਕੈਂਡੀਡੇਟ ਨੇ, ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਉਹਦਾ ਕਾਰਨ ਇਹ ਆ ਕਿ ਭਾਰਤੀ ਜਨਤਾ ਪਾਰਟੀ ਜਦ 2014 ਤੋਂ Election ਹੋਇਆ 14 ਵਿੱਚ, ਉਦੋਂ ਸੱਤਾ 'ਚ ਜਦੋਂ ਆਉਣਾ ਸੀ, ਉਦੋਂ ਇਹਨਾਂ ਦੋ ਵਾਅਦੇ ਕੀਤੇ ਸੀ ਵੱਡੇ ਕਿਸਾਨਾਂ ਨਾਲ। ਇੱਕ ਇਹ ਕਿ ਜਿਹੜਾ ਕਿਸਾਨਾਂ ਦਾ ਪੂਰੇ ਦਾ ਪੂਰਾ ਸਮੁੱਚਾ ਕਰਜ਼ਾ ਉਹ ਮਾਫ ਕਰਾਂਗੇ ਅਸੀਂ, ਉਹਦੇ ਤੇ ਲੀਕ ਫੇਰਾਂਗੇ ਔਰ ਅੱਗੇ ਤੋਂ ਜਿਹੜਾ ਬਿਲਕੁਲ ਘੱਟ ਵਿਆਜ ਤੇ ਕਰਜ਼ਾ ਦੇਵਾਂਗੇ। ਨਾਲ ਦੂਜੀ ਜਿਹੜਾ ਵਾਅਦਾ ਕੀਤਾ ਸੀ ਵੱਡਾ, ਉਹ ਇਹ ਸੀ ਕਿ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਅਸੀਂ ਲਾਗੂ ਕਰਾਂਗੇ, ਉਹਦੇ ਅਨੁਸਾਰ ਜਿਹੜਾ ਅਸੀਂ ਫਸਲਾਂ ਦੇ ਭਾਅ ਦਿਆਂਗੇ, C2 ਫਾਰਮੂਲੇ ਅਨੁਸਾਰ ਅਸੀਂ ਫਸਲਾਂ ਦੇ ਭਾਅ ਦਿਆਂਗੇ। ਪਰ ਹੋਇਆ ਕੀ, ਲਗਭਗ ਜਿਹੜਾ 20 ਤੱਕ ਆਉਂਦਿਆਂ, 14 ਤੋਂ 20 ਤੱਕ 6 ਸਾਲ ਬਣਦੇ ਨੇ, 6 ਸਾਲਾਂ ਦੇ ਵਿੱਚ ਕੋਈ ਵੀ ਕਿਸਾਨਾਂ ਨਾਲ ਕੀਤਾ ਵਾਅਦਾ ਪੂਰਾ ਨਹੀਂ ਕੀਤਾ। 2014 ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਹੋਂਦ ਚ ਆਈ, ਉਦੋਂ ਹੀ ਇਹਨਾਂ FCI ਤੋੜਨ ਦਾ ਫੈਸਲਾ ਲੈ ਆਂਦਾ, ਜਿਹਦੇ ਖਿਲਾਫ ਅਸੀਂ ਵਿਰੋਧ ਕੀਤਾ ਤੇ ਲੜੇ। ਉਸ ਤੋਂ ਬਾਅਦ ਜਿਹੜਾ 2020 ਦੇ ਵਿੱਚ ਤਿੰਨ ਬਿੱਲ ਲਿਆਂਦੇ BJP ਸਰਕਾਰ ਵੱਲੋਂ, ਜਿਹੜੇ ਇੱਕ ਹੈਗਾ ਸੀ ਕਿ ਸਰਕਾਰੀ ਮੰਡੀਆਂ ਬੰਦ, ਜਿਹੜੇ ਸੈਲੋ ਨੇ, ਪ੍ਰਾਈਵੇਟ ਪਲੇਅਰ ਨੇ, ਉਹਨਾਂ ਦੇ ਉਹੀ ਮੰਡੀਆਂ ਹੋਣਗੀਆਂ, ਉੱਥੇ ਹੀ ਤੁਸੀਂ ਜਿਹੜੀ ਕਣਕ, ਝੋਨਾ ਖਰੀਦੋਗੇ, ਯਾਨੀ ਸਰਕਾਰੀ ਮੰਡੀ ਤੇ ਸਰਕਾਰੀ ਖਰੀਦ ਬੰਦ ਕਰਨ ਦਾ ਫੈਸਲਾ ਲੈ ਆਂਦਾ। ਦੂਜਾ ਨਾਲ ਹੀ ਫੈਸਲਾ ਇਹ ਲੈ ਆਂਦਾ ਕਿ ਜਿਹੜਾ ਸਰਕਾਰੀ ਸਟੋਰ ਕਰਦੀ ਸਰਕਾਰ, ਉਹ ਸਾਰਾ ਬੰਦ, ਉਹ ਵੀ ਜਿਹੜੇ ਵੱਡੇ ਪਲੇਅਰ ਨੇ ਉਹੀ ਜਿਹੜਾ ਸਟੋਰ ਕਰਨਗੇ, ਸਰਕਾਰ ਕਿਤੇ ਵੀ ਕੋਈ ਸਟੋਰ ਨਹੀਂ ਕਰੇਗੀ। ਤੀਜਾ ਫੈਸਲਾ ਇਹਦਾ ਲੈ ਆਂਦਾ ਨਾਲ ਹੀ ਕਿ ਕਿਸਾਨ ਜਿਹੜੇ ਨੇ ਉਹ ਬੀਜ ਉਹਨਾਂ ਨੂੰ ਸਰਕਾਰ ਨਹੀਂ ਦੇਊਗੀ, ਖਾਦਾਂ ਉਹਨਾਂ ਨੂੰ ਸਰਕਾਰ ਨਹੀਂ ਦੇਵੇਗੀ, ਉਹ ਵੀ ਕੌਣ ਦੇਵੇਗਾ? ਉਹ ਕੰਟਰੈਕਟ ਕਰੋ ਫਲਾਨੀਆਂ ਕੰਪਨੀਆਂ ਨਾਲ, ਕਾਰਪੋਰੇਟ ਘਰਾਣਿਆਂ ਨਾਲ, ਉਹੀ ਤੁਹਾਨੂੰ ਬੀਜ ਦੇਣਗੇ, ਉਹੀ ਖਾਦਾਂ ਦੇਣਗੇ, ਉਹਨਾਂ ਅਨੁਸਾਰ ਹੀ ਤੁਸੀਂ ਖੇਤੀ ਕਰੋਗੇ। ਜਾਣੀ ਖੇਤੀ ਦਾ ਜਿਹੜਾ ਬੀਜਾਂ ਨੂੰ ਵਿਕਾਸ ਕਰਨ ਦਾ, ਬੀਜ ਨਵੇਂ ਲਿਆਉਣ ਦਾ ਵੀ ਉਹ ਵੀ ਬੰਦ, ਔਰ ਖਾਦ ਆ ਜਿਹੜੀ ਜਦੋਂ ਸਰਕਾਰ ਨਹੀਂ ਦੇਣੀ, ਉਹਦਾ ਜਿਹੜੀ ਸਬਸਿਡੀ ਦਿੰਦੇ ਸੀ ਉਹ ਵੀ ਸਾਨੂੰ ਬੰਦ। ਤਾਂ ਇਹ ਫੈਸਲੇ ਜਿਹੜੇ ਲਿਆਂਦੇ ਗਏ, ਉਹਦੇ ਖਿਲਾਫ ਅਸੀਂ ਅੰਦੋਲਨ ਜਿਹੜਾ ਲੜਿਆ, ਇਹ ਰੱਦ ਕਰਾਏ। ਤਾਂ ਰੱਦ ਕਰਾ ਕੇ ਉਸ ਤੋਂ ਬਾਅਦ ਵੀ ਜਿਹੜੇ ਚਾਰ ਮੰਗਾਂ ਸੀ ਸਾਡੀਆਂ, ਉਹ ਵਿਸ਼ਵਾਸ ਪੱਤਰ ਸਾਨੂੰ ਦਿੱਤਾ ਜਿਹੜਾ 19 ਨਵੰਬਰ 2021 ਨੂੰ, ਕਿ ਆਹ ਮੰਗਾਂ ਅਸੀਂ ਚਾਰ ਤੁਹਾਡੀਆਂ ਸੰਯੁਕਤ ਮੋਰਚੇ ਦੀਆਂ ਮੰਨਾਂਗੇ ਤੇ ਸਾਨੂੰ ਤੁਸੀਂ ਜਿਹੜਾ ਅੰਦੋਲਨ ਜਿਹੜਾ ਸਮਾਪਤ ਕਰ ਦਿਓ, ਬਿੱਲ ਅਸੀਂ ਕਹਿੰਦੇ ਰੱਦ ਕਰਤੇ। ਪਰ ਉਹ ਅੱਜ 2.5 ਸਾਲ ਬੀਤ ਜਾਣ ਦੇ ਬਾਵਜੂਦ ਸਾਡੇ ਉਹ ਚਾਰ ਮੰਗਾਂ ਨਹੀਂ ਮੰਨੀਆਂ ਔਰ ਕਰਜ਼ਾ ਮਾਫੀ ਦੀ ਮੰਗ ਤੇ ਪਹਿਲਾਂ ਵਾਅਦਾ ਸੀ, ਉਹ ਵੀ ਨਹੀਂ ਮੰਨੀ। ਔਰ ਉਸ ਤੋਂ ਅੱਗੇ ਜਿਹੜੀ ਵੱਡੀ ਗੱਲ ਇਹ ਹੋਈ ਕਿ BJP ਨੇ ਜਿਹੜੇ ਅਜੇ ਮਿਸ਼ਰਾ ਟੈਣੀ ਨੇ ਸਾਡੇ ਕਿਸਾਨਾਂ ਨੂੰ ਦਰੜਿਆ, ਉਹਨਾਂ ਨੂੰ ਟਿਕਟ ਦਿੱਤੀਆਂ ਨੇ, ਤਾਂ ਸਾਰੇ ਜਿਹੜੇ ਕਿਸਾਨਾਂ ਵਿਰੋਧੀ ਫੈਸਲੇ ਲਿਆ ਰਹੇ ਨੇ। ਇਸ
ਕਰਕੇ ਸਵਾਲ ਇਹ ਕਿ ਅਕਾਲੀ ਦਲ ਕਿਹੜਾ ਕਿਸਾਨਾਂ ਦੀ ਮਦਦ ਕਰਦਾ ਰਿਹਾ ਹੈ, ਕਾਂਗਰਸ ਕਿਹੜੀ ਕਿਸਾਨਾਂ ਦੀ ਮਦਦ ਕਰਦੀ ਰਹੀ ਹੈ, ਆਪ ਕਿਹੜੀ ਕਿਸਾਨਾਂ ਦੀ ਮਦਦ ਕਰਦੀ ਰਹੀ ਹੈ? ਉਹ ਕਹਿੰਦੇ ਫਿਰ ਭਾਜਪਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਬਾਕੀ ਪਾਰਟੀਆਂ ਵੀ ਤਾਂ ਕੋਈ ਕਿਸਾਨਾਂ ਦੀ ਨਹੀਂ ਹਮਾਇਤੀ, ਉਹਨਾਂ ਨੇ ਕੋਈ ਕਰਿਆ ਨਹੀਂ ਨਾ, ਇਹ ਭਾਜਪਾ ਵੱਲੋਂ ਸਵਾਲ ਕੀਤੇ ਜਾ ਰਹੇ ਆ।
ਸਿੱਧੂ ਸਾਹਿਬ, ਗੱਲ ਇਹ ਆ, ਜੋ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ, ਇਹ ਪੋਲੀਟੀਕਲ ਬਿਆਨ ਇਹਨਾਂ ਦਾ ਬਿਲਕੁਲ ਗਲਤ ਹੈ। ਤੁਸੀਂ ਇਹ ਵੇਖੋ, ਜੇ ਕਾਂਗਰਸ ਨੇ ਕਿਸਾਨਾਂ ਦੇ ਵਿਰੋਧ 'ਚ ਫੈਸਲੇ ਲਏ ਨੇ ਤੇ ਕਿਸਾਨਾਂ ਨੇ 2014 ਦੇ ਵਿੱਚ ਹੀ ਕਾਂਗਰਸ ਨੂੰ ਸੱਤਾ ਦੇ ਵਿੱਚੋਂ ਬਾਹਰ ਕਰ ਦਿੱਤਾ ਤੇ ਜਿਹੜੀ ਸੱਤਾ ਹੈ ਉਹ BJP ਨੂੰ ਦਿੱਤੀ। ਔਰ BJP ਨੇ ਜਿਹੜੇ ਵਾਅਦੇ ਕੀਤੇ ਉਹ 10 ਸਾਲ ਹੋ ਗਏ ਪੂਰੇ ਨਹੀਂ ਕੀਤੇ। ਤੇ ਅਗਲਾ ਜਿਹੜਾ ਫੇਰ ਕਹਿੰਦੇ ਵੀ ਸਾਨੂੰ ਸੱਤਾ ਦੇ ਦਿਓ, ਤਾਂ ਜਿਹੜੇ ਫੈਸਲੇ ਇਹਨਾਂ ਦੇ ਇਹ ਨੇ ਸਖਤ ਨੇ, ਕਾਰਪੋਰੇਟ ਪੱਖੀ ਨੇ, ਕਿਸਾਨ ਵਿਰੋਧੀ ਨੇ। ਤਾਂ ਸਾਡੇ ਜਿਹੜੇ ਕਿਸਾਨ ਨੇ, ਸਾਨੂੰ ਸੰਯੁਕਤ ਕਿਸਾਨ ਮੋਰਚਾ ਜਿਹੜਾ ਸਾਰਾ, ਅਸੀਂ ਜਿਹੜੀਆਂ ਸਵਾਲਨਾਮਾ ਲਿਖਿਆ 11-12, ਉਹਦੇ 'ਚ ਇਹ ਲਿਖਿਆ ਹੈ ਕਿ ਭਾਰਤ ਸਰਕਾਰ, modi ਸਰਕਾਰ ਜਿਹੜੀ ਜਿਸ WTO ਅਨੁਸਾਰ ਇਹ ਕਾਰਪੋਰੇਟਾਂ ਦੇ ਨਾਲ ਪੱਖੀ ਫੈਸਲੇ ਲੈ ਰਹੀ ਏ, ਉਹਦੇ ਚੋਂ ਬਾਹਰ ਆਵੇ। ਔਰ ਨਾਲ ਹੀ ਜਿਹੜਾ ਇਹ ਆ ਕਿ ਮੰਗਾਂ ਤੇ ਚਲੋ ਇਹਨਾਂ ਨਹੀਂ ਮੰਨੀਆਂ, ਅਸੀਂ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ, ਪਰ ਜਿਹੜਾ ਇਸ ਟਾਈਮ ਜਦੋਂ ਇਹਨਾਂ ਨਵਾਂ ਅੰਦੋਲਨ ਚੋਣਾਂ ਆਉਣੀਆਂ ਸੀ, ਉਦੋਂ ਪਹਿਲਾਂ ਅਸੀਂ ਸੱਦਾ ਦਿੱਤਾ ਅੰਦੋਲਨ ਕਰਨ ਦਾ, ਤਾਂ BJP ਸਰਕਾਰ ਨੇ ਜਿਹੜਾ ਪੰਜਾਬ ਦੇ ਕਿਸਾਨ ਜਿਹੜੇ ਅੰਦੋਲਨ ਕਰਨ ਜਾ ਰਹੇ ਸੀ ਉਹਨਾਂ ਨੂੰ ਤਾਂ ਜਾਣ ਹੀ ਦਿੱਤਾ, ਅੱਗੇ ਬੈਰੀਕੇਡ ਲਾ ਦਿੱਤੇ ਗਏ ਵੱਡੇ ਵੱਡੇ ਵੀ ਤੁਸੀਂ ਦਿੱਲੀ ਜਾਣ ਦਾ ਅੰਦੋਲਨ ਹੀ ਨਹੀਂ ਕਰ ਸਕਦੇ, ਕਿੱਲ ਲਾ ਦਿੱਤੇ ਸੜਕਾਂ ਦੇ ਉੱਤੇ ਔਰ ਲਾਠੀ ਚਾਰਜ ਕੀਤਾ ਗਿਆ, ਗੋਲੀਆਂ ਚਲਾਈਆਂ ਗਈਆਂ ਸ਼ੰਭੂ ਬੈਰੀਕੇਡ ਤੇ, ਟਿੱਕਰੀ ਜਿਹੜਾ ਹੈਗਾ ਖਨੌਰੀ ਬਾਰਡਰ ਤੇ।
ਜੀ
ਔਰ ਹਰਿਆਣਾ ਦੇ ਜਿਹੜੇ ਕਿਸਾਨ ਸੀ ਉਹਨਾਂ ਜਿੱਥੇ ਵੀ ਇਕੱਠੇ ਹੁੰਦੇ ਸੀ ਉਹਨਾਂ ਨੂੰ ਲਾਠੀ ਚਾਰਜ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ। ਤਿੰਨ ਕਿਸਾਨ ਹਾਲੇ ਵੀ ਹਰਿਆਣੇ ਦੇ ਗ੍ਰਿਫਤਾਰ ਨੇ। ਹੋਰ ਵੀ ਜਿਹੜੇ ਨੇ, ਕੀ ਅਸੀਂ ਪੁੱਛਦੇ ਹਾਂ BJP ਤੋਂ ਕਿ ਜਿਹੜੀ ਦਿੱਲੀ ਦੀ ਰਾਜਧਾਨੀ ਹੈ ਜਿਹੜੀ, ਉਹ ਸਾਡੀ ਕਿਸਾਨਾਂ ਦੀ ਨਹੀਂ, ਜੇ BJP ਉੱਥੇ ਸਰਕਾਰ ਚਲਾ ਸਕਦੀ, ਸਾਨੂੰ ਇਹ ਦੱਸਣ ਵੀ ਜਿਹੜੇ ਸੰਵਿਧਾਨ ਅਨੁਸਾਰ ਇਹਨਾਂ ਸਰਕਾਰ ਬਣਾਈ ਹੈ, ਚੋਣਾਂ ਲੜ ਰਹੇ ਨੇ, Election ਲੜ ਰਹੇ ਨੇ, ਉਸੇ ਸੰਵਿਧਾਨ ਨੇ ਸਾਨੂੰ ਅਧਿਕਾਰ ਦਿੱਤਾ ਹੈ ਵੀ ਅਸੀਂ ਕਿਸਾਨ ਆਪਦੀਆਂ ਮੰਗਾਂ ਤੇ ਆਪਦੇ ਮਸਲਿਆਂ ਦੇ ਅੰਦੋਲਨ ਕਰ ਸਕਦੇ ਹਾਂ।
ਮਹਿਮਾ ਸਾਹਿਬ, ਇੱਕ ਸਵਾਲ, ਮਹਿਮਾ ਸਾਹਿਬ ਇਸ ਮੁੱਦੇ ਤੇ, ਮਹਿਮਾ ਸਾਹਿਬ ਬਿਲਕੁਲ ਇਸ ਮੁੱਦੇ ਤੇ ਉਹ ਕਹਿੰਦੇ ਜਿੱਦਾਂ ਤੁਸੀਂ ਸੰਵਿਧਾਨ ਦੀ ਗੱਲ ਕਰਦੇ ਹੋ, ਉਹ ਕਹਿੰਦੇ ਸਾਡਾ ਵੀ ਤਾਂ ਸੰਵਿਧਾਨ ਹੈ।
ਹਾਂ, ਸਾਨੂੰ ਜਦੋਂ ਅੰਦੋਲਨ ਨਹੀਂ ਕਰਨ ਦਿੱਤਾ ਜਾ ਰਿਹਾ ਤੇ ਅਸੀਂ ਵੀ ਫਿਰ ਇਹਨਾਂ ਦਾ ਚੋਣ ਜਿਹੜਾ ਅਸੀਂ ਵਿਰੋਧ ਕਰ ਰਹੇ ਹਾਂ ਵੀ ਸਾਨੂੰ ਅੰਦੋਲਨ ਨਹੀਂ ਕਰਨ ਦਿੱਤਾ ਜਾਂਦਾ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤੁਹਾਨੂੰ ਵੀ ਫਿਰ ਜਿਹੜਾ ਅਸੀਂ ਲੋਕਾਂ ਦੇ ਵਿੱਚ ਆਉਣ ਤੋਂ ਰੋਕਾਂਗੇ, ਤੁਹਾਡਾ ਵਿਰੋਧ ਕਰਾਂਗੇ ਕਿ ਇਹ ਕਿਸਾਨ ਵਿਰੋਧੀ ਨੇ।
ਸੋ ਤੁਸੀਂ ਗੱਲ ਕੀਤੀ ਹੈ ਕਿ ਕਿਸਾਨ ਵਿਰੋਧੀ ਹੈ, ਸੋ ਆਉਣ ਵਾਲੇ ਦਿਨਾਂ 'ਚ ਵੀ ਲੱਗਦਾ ਕਿ ਵਿਰੋਧ ਜਿਹੜੀਆਂ ਕਿਸਾਨ ਜਥੇਬੰਦੀਆਂ ਜਾਰੀ ਰੱਖਣਗੀਆਂ?
ਜੀ। ਪੰਜਾਬ 'ਚ ਵੱਡੀ ਪੱਧਰ ਤੇ ਵਿਰੋਧ ਹੋ ਰਿਹਾ BJP ਦਾ। ਅਸੀਂ ਸਵਾਲਨਾਮਾ ਬਣਾਇਆ ਵੀ ਆਹ ਸਵਾਲਾਂ ਦੇ ਸਾਡੇ ਜਵਾਬ ਦੇ ਨਹੀਂ ਦਿੰਦੇ ਫਿਰ ਅਸੀਂ ਉੱਥੇ ਵਿਰੋਧ ਕਰਨੇ ਆ, ਕਾਲੇ ਝੰਡੇ ਵੀ ਦਿਖਾਉਣੇ ਆ। ਔਰ ਇਸੇ ਤਰ੍ਹਾਂ ਪੂਰੇ ਭਾਰਤ ਦੇ ਵਿੱਚ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ, ਉਹਦੇ 'ਚ ਸ਼ਾਮਲ ਜਥੇਬੰਦੀਆਂ ਦਾ ਐਲਾਨ ਹੈ ਕਿ ਅਸੀਂ BJP ਦਾ ਹਰ ਸੰਭਵ ਜਿਹੜਾ ਵਿਰੋਧ ਉਹ ਕਰਾਂਗੇ, ਕਿਉਂਕਿ ਸਾਨੂੰ ਅੰਦੋਲਨ ਨਹੀਂ ਕਰਨ ਦੇ ਰਹੇ, ਨਾ ਮੰਗਾਂ ਮੰਨ ਰਹੇ ਨੇ ਤੇ ਨਾ ਹੀ ਸਾਨੂੰ ਅੰਦੋਲਨ ਕਰਨ ਦੇ ਰਹੇ ਨੇ।
ਤੁਸੀਂ ਕਹਿ ਰਹੇ ਹੋ ਕਿ ਨਾ ਮੰਗਾਂ ਮੰਨ ਰਹੇ ਤੇ ਨਾ ਅੰਦੋਲਨ ਕਰਨ ਦੇ ਰਹੇ, ਪਰ ਉਹ ਕਹਿ ਰਹੇ ਕਿ ਸਾਨੂੰ ਸੱਤਾ 'ਚ ਆਉਣ ਦਿਓ, ਤੁਹਾਡੀਆਂ ਸਾਰੀਆਂ ਗੱਲਾਂ ਕਹਿੰਦੇ ਕਿਸਾਨ ਖੁਸ਼ਹਾਲ ਹੋ ਜਾਏਗਾ।
ਜੀ।
ਭਾਜਪਾ ਤਾਂ ਕਹਿੰਦੀ ਹੈ ਕਿ ਜਿੰਨੇ ਹਿਤੈਸ਼ੀ ਅਸੀਂ ਹੈ, ਸਾਨੂੰ ਕਹਿੰਦੇ 400 ਦਾ ਅੰਕੜਾ ਤਾਂ ਪਾਰ ਕਰਨ ਦਿਓ, ਦੇਖਿਓ ਸਹੀ ਫਿਰ ਕਿੱਦਾਂ ਕਿਸਾਨਾਂ ਨੂੰ ਮਾਲੋ ਮਾਲ ਕਰਦੇ ਆ, ਭਾਜਪਾ ਕਹਿ ਰਹੀ ਹੈ।
ਦੇਖੋ ਜੀ ਸਿੱਧੂ ਸਾਹਿਬ, BJP ਜਦੋਂ 14 ਦੇ ਵਿੱਚ ਆਈ ਹੋ ਸੱਤਾ ਦੇ ਵਿੱਚ, 19 ਦੇ ਵਿੱਚ ਵੀ ਆਈ ਹੈ, ਇਸ ਟਾਈਮ ਤੁਸੀਂ ਦੇਖ ਲਓ 10 ਸਾਲ ਹੋ ਗਏ ਨੇ ਸੱਤਾ 'ਚ ਆਇਆਂ ਨੂੰ, ਤਾਂ ਜਿਹੜੇ ਵਾਅਦੇ ਕੀਤੇ ਸੀ ਉਹ ਵੀ ਨਹੀਂ ਪੂਰੇ ਕੀਤੇ। ਔਰ ਅਗਲਾ ਵੱਡਾ ਜਿਹੜਾ ਇਹਨਾਂ ਜਿਹੜਾ ਗੁਨਾਹ ਕੀਤਾ ਕਿ ਜਿਹੜਾ ਸੁਪਰੀਮ ਕੋਰਟ ਉਹਦੇ ਵਿੱਚ ਮਸਲਾ ਗਿਆ ਵੀ ਆਹ ਜਿਹੜੇ ਤੁਸੀਂ ਵਾਅਦੇ ਕੀਤੇ ਸੀ, 15 ਲੱਖ ਕਿਸਾਨਾਂ ਦੇ ਖਾਤਿਆਂ 'ਚ ਦਿਆਂਗੇ, ਬਾਹਰ ਤੋਂ ਕਾਲਾ ਧਨ ਅਸੀਂ ਲੈ ਕੇ ਆਵਾਂਗੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਤਾਂ ਉੱਥੇ ਇਹ BJP ਦੀ ਸਰਕਾਰ ਨੇ ਇੱਕ ਐਫੀਡੇਵਿਟ ਦਿੱਤਾ ਕੋਰਟ ਦੇ ਵਿੱਚ ਕਿ ਇਹ ਅਸੀਂ ਵਾਅਦੇ ਪੂਰੇ ਨਹੀਂ ਕਰ ਸਕਦੇ, ਇਹ ਸੰਭਵ ਹੀ ਨਹੀਂ। ਔਰ ਨਾਲ ਹੀ ਜਿਹੜਾ ਇਹਨਾਂ ਦਾ ਇੱਕ ਮੰਤਰੀ, ਉਹ ਸ਼ਾਇਦ ਹੈਗਾ amitshah ਕੇ ਨਿਤਿਨ ਗਡਕਰੀ, ਉਹਨਾਂ ਦੋਵਾਂ ਚੋਂ ਇੱਕ ਬੋਲਿਆ ਵੀ ਇਹ ਤਾਂ ਚੋਣਾਂ ਤੋਂ ਪਹਿਲਾਂ ਜੁਮਲੇ ਹੁੰਦੇ ਨੇ ਤੇ ਜੁਮਲੇ ਕਦੀ ਵੀ ਪੂਰੇ ਨਹੀਂ ਕੀਤੇ ਜਾ ਸਕਦੇ ਹੁੰਦੇ, ਇਹ ਜੁਮਲੇ ਨੇ। ਤਾਂ ਹੁਣ ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ ਕਿ ਇਹ ਪਾਰਟੀ ਸਾਡੇ ਨਾਲ ਵਾਅਦੇ ਕਰਕੇ ਉਸ ਤੋਂ ਹੀ ਮੁੱਕਰ ਗਈ, ਕਹਿੰਦੀ ਇਹ ਜੁਮਲੇ ਨੇ ਸਾਡੇ।
ਇੱਕ ਲਾਈਨ ਦਾ ਜਵਾਬ, ਕੀ ਇਸ ਮਸਲੇ ਦਾ ਕੋਈ ਹੱਲ ਹੈ ਕਿ ਨਹੀਂ ਹੈ? ਚੋਣਾਂ ਤੋਂ ਪਹਿਲਾਂ ਕੋਈ ਹੱਲ ਨਿਕਲ ਸਕਦਾ? ਬੈਠ ਕੇ ਨਹੀਂ ਹੱਲ ਕੱਢਿਆ ਜਾ ਸਕਦਾ? ਸੰਖੇਪ ਦੇ ਵਿੱਚ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਕੋਈ ਹੱਲ ਨਹੀਂ ਹੈ?
ਨਹੀਂ, ਵੇਖੋ ਜੀ, ਇਹਦਾ ਹੱਲ ਇਹ ਕਿ ਹੁਣ BJP ਨੇ 10 ਸਾਲ ਸਾਡੀਆਂ ਮੰਗਾਂ ਨਹੀਂ ਮੰਨੀਆਂ, ਸੱਤਾ ਚੋਂ ਬਾਹਰ ਹੋ ਗਏ ਨੇ, ਇਹ ਕਿਸਾਨ ਵਿਰੋਧੀ ਨੇ, ਜੇ ਫੇਰ ਆ ਗਏ ਤੇ ਇਹੀ ਫੈਸਲੇ ਕਰਨਗੇ, ਇਸ ਲਈ ਇਹਦਾ ਹੱਲ ਕੋਈ ਨਹੀਂ ਨਿਕਲ ਸਕਦਾ। BJP ਨੂੰ ਜਿਹੜਾ ਵਿਰੋਧ ਪ੍ਰਦਰਸ਼ਨ ਹੀ ਕਰਾਂਗੇ ਅਸੀਂ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਮਹਿਮਾ ਸਾਹਿਬ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ। ਇਹ ਸਨ ਭਾਰਤੀ ਕਿਸਾਨ ਯੂਨੀਅਨ ਦੇ ਕੱਦਾਵਰ ਆਗੂ ਗੁਰਮੀਤ ਸਿੰਘ ਮਹਿਮਾ। ਇਸ ਤੋਂ ਪਹਿਲਾਂ ਜਿੱਦਾਂ ਭਾਜਪਾ ਦੇ ਕੱਦਾਵਰ ਆਗੂ ਕੁਲਦੀਪ ਧਾਲੀਵਾਲ, ਉਹਨਾਂ ਨੇ ਗੱਲ ਕੀਤੀ ਹੈ। ਦੇਖੋ, ਰਾਏ ਵੱਖਰੋ ਵੱਖਰੀ ਹੋਣੀ ਸੁਭਾਵਿਕ ਹੈ, ਪਰ ਜੋ ਸਥਿਤੀਆਂ ਪਾਰਲੀਮੈਂਟ ਚੋਣਾਂ ਦੇ ਬਣਦੀਆਂ ਬਣੀਆਂ ਵੀ ਹੈ, ਉਹਦੇ ਤੋਂ ਲੱਗਦਾ ਇਹ ਹੈ ਕਿ ਭਾਜਪਾ ਤੇ ਭਾਰਤੀ ਕਿਸਾਨ ਯੂਨੀਅਨ ਦੀਆਂ ਵੱਖ-ਵੱਖ ਜਿਹੜੀਆਂ ਜਥੇਬੰਦੀਆਂ, ਉਹ ਆਹਮਣੋ ਸਾਹਮਣੇ ਆ ਔਰ ਆਉਣ ਵਾਲੇ ਦਿਨਾਂ 'ਚ ਇਹਦਾ ਕੋਈ ਹੱਲ ਵੀ ਨਿਕਲਦਾ ਨਜ਼ਰ ਨਹੀਂ ਆਉਂਦਾ। ਕੀ ਇਸ ਦਾ ਕੋਈ ਪਾਰਲੀਮੈਂਟ ਚੋਣਾਂ ਤੇ ਅਸਰ ਪਏਗਾ ਜਾਂ ਨਹੀਂ ਪਏਗਾ, ਆਪਾਂ ਨੂੰ ਵੀ ਇਹਨਾਂ ਮੁੱਦਿਆਂ ਤੇ, ਇਹਨਾਂ ਸਵਾਲਾਂ ਤੇ ਰਹੇਗਾ ਇੰਤਜ਼ਾਰ। ਤੁਹਾਡੇ ਸਾਰਿਆਂ ਵੱਲੋਂ ਆਪਾਂ ਆਪਣੇ ਦੋਨੇ ਹੀ ਮਹਿਮਾਨਾਂ ਦਾ, ਕੁਲਦੀਪ ਧਾਲੀਵਾਲ ਔਰ ਇਸੇ ਤਰੀਕੇ ਨਾਲ ਮਹਿਮਾ ਜੀ, ਉਹਨਾਂ ਦਾ ਧੰਨਵਾਦੀ ਹਾਂ ਤੇ ਮੈਂ ਤੁਹਾਡੇ ਵੱਲੋਂ ਵੀ ਲਵਾਂਗਾ ਇਜਾਜ਼ਤ। ਸਤਿ ਸ੍ਰੀ ਅਕਾਲ।